ਹੁਣ ਕਈਆਂ ਨੇ ਵੀਡੀਓ ਦੇਖ ਕੇ ਕਹਿਣਾ ਯਾਰ ਵਾਈਫਾਈ ਲਵਾਤਾ।
ਹਾਂ।
ਵਾਈਫਾਈ ਵੀਰੇ ਆ ਮੁੰਡਾ ਪਿੱਛੇ ਆ, ਇਹਦੇ ਫੋਨ ਦੀ ਰੇਂਜ ਨਹੀਂ ਸੀ ਆਉਂਦੀ।
ਅੱਛਾ।
ਤੇ ਪਹਿਲੀ ਵਾਰ ਘਰ ਛੱਡ ਕੇ ਆਇਆ, ਕਰਨਾਲ ਲਾਗੇ ਪਿੰਡ ਹੈ ਇਹਦਾ।
ਅੱਛਾ।
ਠੀਕ ਹੈ, ਇਹਨੇ ਹੁਣ ਘਰਦਿਆਂ ਨਾਲ ਗੱਲ ਕਰਨ, ਹਾਂ ਇਹਦੇ ਹੁਣ ਘਰਦਿਆਂ ਨਾਲ ਗੱਲ ਕਰਨੀ ਹੁੰਦੀ ਸੀਗੀ, ਤਾਂ ਉਹ ਮੈਂ ਕਿਹਾ ਕਿਸੇ ਗੱਲ ਦੀ ਕੋਈ ਰਵੇ ਨਾ ਯਾਰ, ਮੈਂ ਜੋ ਕਰ ਸਕਦਾ ਮੈਂ ਕਰਕੇ ਦੇਣਾ।
ਆ ਵੀ ਸਾਹਮਣੇ। ਅੱਛਾ ਅੱਛਾ, ਠੀਕ ਹੈ ਠੀਕ ਹੈ। ਹਾਂ, ਰਵੇ ਨਾ।
ਹੁਣ ਮੈਂ ਆਪਣਾ ਕੁਰੂਕਸ਼ੇਤਰ ਹੀ ਡਮੀ ਐਡਮਿਸ਼ਨ ਲਵਾਂਗਾ ਕਾਲਜ।
ਓਕੇ, ਠੀਕ ਹੈ ਠੀਕ ਹੈ।
ਹਾਂਜੀ।
ਨਾਲ ਆਪਣੇ ਪ੍ਰਾਈਵੇਟ ਕਰੀ ਜਾਉਂਗੇ?
ਹੂੰ, ਪ੍ਰਾਈਵੇਟ ਉਹਦੇ ਵਿੱਚ, ਹਾਂਜੀ, Because ਮੈਂ ਇੱਥੇ ਜ਼ਿਆਦਾ ਫੋਕਸ ਕਰਨਾ ਚਾਹੁੰਦਾ ਪੜ੍ਹਾਈ, ਜਿਵੇਂ ਥੋੜ੍ਹਾ ਹੱਥ ਟਾਈਟ ਹੀ ਆ ਮੇਰਾ।
ਓਕੇ। ਹੂੰ।
ਓਏ ਉਹਦੇ ਇੱਥੇ ਹੋ ਜਾਂਦਾ ਤਾਂ ਪੜ੍ਹਾਈ ਜਾ ਟੈਟ ਆ।
ਉਧਰ
ਜੇ ਸਾਡਾ ਪੜ੍ਹਾਈ 'ਚ ਹੱਥ ਵਧੀਆ ਹੁੰਦਾ ਨਾ, ਤੇ ਅੱਜ ਨੂੰ ਅਸੀਂ ਕਿਸੇ ਪੋਸਟ ਤੇ ਜੌਬ ਕਰਦੇ ਹੋਣਾ ਸੀਗਾ।
ਜੋਬ ਕਰਦੇ ਹੁੰਦੇ, ਸਹੀ ਗੱਲ ਆ।
ਤੇ ਸਾਡਾ ਹੱਥ ਟੈਟ ਕੀ, ਸਾਡਾ ਹੱਥ ਹੈ ਹੀ ਨਹੀਂ ਪੜ੍ਹਾਈ ਵਾਲੇ ਪਾਸੇ।
ਹੂੰ,
ਮੈਂ ਜਿਸ ਟਾਈਮ ਮੈਂ ਪਹਿਲੀ ਵਾਰੀ ਫੋਨ 'ਤੇ ਗੱਲ ਕੀਤੀ ਸੀ, ਮੈਨੂੰ ਐਂ ਲੱਗਿਆ ਸੀ ਵੀ ਜਿਵੇਂ ਵੱਡਾ ਭਰਾ ਹੀ ਹੁੰਦਾ, ਉਵੇਂ ਹੀ ਗੱਲ ਕਰਦੇ ਹੁੰਦੇ ਆ, ਅਤੇ ਉੱਦਾਂ ਹੀ ਗੱਲ ਕਰਦੇ ਹੁਣ ਜਿਵੇਂ ਬਹੁਤ ਵਧੀਆ ਜਿਹੜੇ ਸੁਭਾਅ ਨਾਲ ਬੋਲਦੇ ਨੇ ਵੀ ਕੋਈ ਚੱਕਰ ਨਹੀਂ, ਮੋਸਟ welcome.
ਸਹੀ ਗੱਲ ਆ। ਹੂੰ।
ਅਤੇ ਫਿਰ ਮੈਨੂੰ ਦਿਲ ਨੂੰ ਐਕਚੁਅਲੀ ਮੈਂ ਇਹ ਤੋਂ ਪਹਿਲਾਂ ਵੀ ਦੂਜੀ ਅਕੈਡਮੀ 'ਚ ਵੀ ਇੱਕ ਪਤਾ ਕਰਾਇਆ ਸੀ ਇੱਦਾਂ, ਬਟ ਉੱਥੇ ਜਿਵੇਂ ਜਿਹੜਾ ਬੰਦਾ ਸੀ, ਜੋ ਮੈਂ ਵੇਖਿਆ ਸੀ ਅਤੇ ਜੋ ਮੈਂ ਰਿਐਲਿਟੀ 'ਚ ਮਿਲਿਆ, ਬਹੁਤ ਡਿਫਰੈਂਟ ਸੀ।
ਅੱਛਾ। ਹੂੰ ਹੂੰ। ਅੱਛਾ।
ਫਿਰ ਇਸ ਕਰਕੇ ਮੇਰਾ ਉੱਥੇ ਬਿਲਕੁਲ ਵੀ ਜੀਅ ਨਹੀਂ ਲੱਗਾ।
ਹੂੰ।
ਅਤੇ ਨਹੀਂ, ਰਹਿ ਕੇ ਨਹੀਂ ਆਇਆ, ਮੈਂ ਮਿਲਣ ਗਿਆ ਹਾਂ ਬਹੁਤ ਦੂਰ, ਉਹ ਵੀ ਹਰਿਆਣੇ ਤੋਂ ਮੈਂ ਪੰਜਾਬ ਹੀ ਆਇਆ, ਬਹੁਤ ਦੂਰ ਮਿਲਣ ਗਿਆ ਹਾਂ।
ਰਹਿ ਕੇ ਆਏ ਹੋਏ ਅੱਗੇ ਅਕੈਡਮੀ? ਅੱਛਾ, ਮਿਲ ਗਏ ਸੀ।
ਬਟ ਉੱਥੇ ਜਿਹੜੇ ਹਿਸਾਬ ਨਾਲ ਉਹ ਬੰਦੇ ਨੇ ਮੇਰੇ ਫਾਦਰ ਨਾਲ ਗੱਲ ਕੀਤੀ।
ਪੈਰੀ ਹੱਥ ਲਾਈ ਦੇ ਉਸਤਾਦ, ਦੋ ਹੋਰ ਮਾਰ।
ਅੱਛਾ।
ਹਾਂ, ਮੱਤ ਆਉਂਦੀ ਹੈ ਜੀ ਸੋਟੀ ਮਾਰੀ ਤੇ। ਜੇ ਅਸੀਂ ਮਾੜੀ ਮੋਟੀ ਲੱਚ ਕੜੀਚੀ ਕਰਦੇ ਆ, ਉਸਤਾਦ ਮਾਰਦਾ, ਅਸੀਂ ਪੈਰੀ ਪਈ ਦਾ, ਉਸਤਾਦ ਕੋਈ ਚੱਕਰ ਨਹੀਂ, ਦੋ ਹੋਰ ਮਾਰ, ਸਾਡੀ ਗਲਤੀ ਆ।
ਹਾਂ, ਵੀਰ ਖਾਂਦਾ ਵਾ, ਕਹਿੰਦਾ ਮੇਰੀ ਵੀ ਇੰਟਰਵਿਊ ਕਰ। ਸਤਿ ਸ਼੍ਰੀ ਅਕਾਲ ਕੋਚ ਸਾਹਿਬ।
ਹੋਰ ਸਤਿ ਸ੍ਰੀ ਅਕਾਲ।
ਇੱਧਰ ਆਪਣੇ ਨਾੜ ਝੋਟ ਛਪਾਰ ਵਾਲੇ ਭਾਈ, ਸਤਿ ਸ਼੍ਰੀ ਅਕਾਲ।
ਨਹੀਂ, ਉਸਤਾਦ ਹੀ ਕਰਦਾ ਜੋ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ?
ਬਸ ਵਧੀਆ, ਸਭ ਠੀਕ ਠਾਕ।
ਉਸਤਾਦ, ਉਧਰੋਂ ਮਾਲਵੇ ਤੋਂ ਇੱਧਰ Doaba ਏ ਵੱਲ, ਵੈਸੇ ਨਾ ਕਬੱਡੀ ਵਾਲਿਆਂ ਦੀ ਇੱਕ ਗੱਲ ਆ ਭਾਜੀ, ਮਿਹਨਤ ਕਰਨ ਦਾ ਟਿਕਾਣਾ ਪਤਾ ਹੋਣਾ ਚਾਹੀਦਾ ਬੰਦੇ ਨੂੰ, ਹਨਾ, ਪਲੇਅਰ ਨੂੰ।
ਹਾਂ ਜੀ। ਨਹੀਂ, ਆਪਣੀ ਯਾਰ ਗੱਗੀ ਨਾਲ ਬੱਲਿਆਂ ਤੋਂ ਬਹੁਤ ਪਿਆਰ ਆ ਆਪਣਾ, ਆਪਣੀ ਇੱਜ਼ਤ ਬਹੁਤ ਕਰਦਾ, ਆਪਾਂ ਇਹਦੀ ਕਰਦੇ ਆ।
ਹਾਂਜੀ ਹਾਂਜੀ।
ਬਾਕੀ ਆਪਾਂ ਨੂੰ ਬਹੁਤ ਚਿਰ ਦਾ, ਆਪਾਂ ਇਹਦੀ ਸਮਝਦਾਰੀ ਨਾਲ ਚੱਲਦੇ ਆ ਸਾਰੇ ਕਾਹੇ ਨੂੰ ਚੀਜ਼ਾਂ ਨੂੰ। ਤੇ ਬਾਕੀ ਆਪਾਂ ਨੂੰ ਐਂ ਆ ਵੀ ਉਰੇ ਚੱਲ ਤਕੜੇ ਹੋ ਜਾਗੇ ਬ- ਮੁੰਡਿਆਂ ਨਾਲ।
ਹੂੰ ਹੂੰ।
ਹੋਰ ਸਾਡੇ ਏਰੀਏ 'ਚ ਮਾੜਾ ਜਿਹਾ ਕੈਂਪ ਕੁੰਪ ਘੱਟ ਲੱਗਦੇ ਆ, ਇੱਥੇ ਵਧੀਆ ਕੈਂਪ ਲੱਗਦਾ।
ਸਹੀ ਗੱਲ ਹੈ। ਹੂੰ।
ਪਹਿਲੇ ਦਿਨ ਤੋਂ ਮੈਂ ਗੱਗੀ ਨਾਲ ਜੁੜਿਆ ਹੋਇਆ ਵਾਂ।
ਅੱਛਾ।
ਮਿਹਨਤ ਕਰਕੇ ਵੈਸੇ ਐਂ ਵਧੀਆ ਲਾਈ ਜਾਂਦੇ ਆ, ਕਿਰਪਾ ਬਾਬਾ।
ਤੇ ਉਸਤਾਦ, ਖੇਡਦਿਆਂ ਨੂੰ ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ?
ਮੈਂ ਗਿਆਰਾਂ ਕੁ ਦਾ ਖੇਡਦਾ ਹੁੰਦਾ ਵਾਂ, ਤੇਰਾਂ 'ਚ ਮੈਂ ਤਕੜਾ ਹੋ ਗਿਆ ਪੂਰਾ।
ਅੱਛਾ।
ਹਾਂ, ਗੱਗੀ ਨਾਲ ਮੈਂ ਜੁੜ ਗਿਆ ਸੀਗਾ ਸੋਲਾਂ 'ਚ।
ਹੂੰ। ਅੱਛਾ।
ਹਾਂ, ਜਦ ਦਾ ਇਹਨੇ ਵਧੀਆ ਆਪਣਾ ਪਿਆਰ ਆ, ਆਪਣਾ ਵਧੀਆ ਕਹਿਣਾ ਮੰਨਦਾ, ਆਪਾਂ ਇਹਦਾ ਮੰਨਦੇ ਆ ਪੂਰੇ।
ਸਿਆਣਿਆਂ ਨੇ ਸੱਚ ਹੀ ਕਿਹਾ ਵਾ, ਇੱਕੋ ਬੰਦੇ ਦੇ ਹੋ ਕੇ ਰਹੋ ਤੇ ਬੰਦਾ ਕਾਮਯਾਬ ਹੁੰਦਾ ਨਾ।
ਹਾਂ, ਨਹੀਂ, ਆਪਾਂ ਗੱਗੀ ਦੇ ਪੂਰੇ ਲੜ ਲੱਗੇ ਹੋਏ ਆ, ਆਪਾਂ ਇਹਦੇ ਕਹਿਣੇ ਤੇ ਚੱਲੀਦਾ ਪੂਰਾ।
ਹਾਂ।
ਹੂੰ।
ਮੈਂ ਨਾ ਆਪਣੇ ਭਾਈ ਦੀ ਵੀਡੀਓ ਦੇਖੀ ਜਾਂਦਾ ਸੀ, ਉਹ ਮੇਰੇ ਖਿਆਲ ਨਾਲ ਪਿਛਲੇ ਸਾਲ ਦੀ ਸੀ ਕੈਨੇਡਾ ਦੀ, ਤੇ ਉਹ ਪਾਈ ਕਿਸੇ ਪੇਜ ਵਾਲੇ ਨੇ ਕੱਲ੍ਹ ਆ।
ਆਹ ਪਿਛਲੇ ਸਾਲ ਦੀ ਕੈਨੇਡਾ ਦੀ। ਹਾਂ ਜੀ, ਉਹ ਬਾਈ ਬਹੁਤ ਜਲਦੀ ਘੁੰਮ ਜਾ ਸੋਸ਼ਲ ਮੀਡੀਆ ਤੇ ਜੀ।
ਉਹ ਮੈਂ ਜਦੋਂ ਇੱਥੇ ਦੇਖਿਆ ਭਲਵਾਨ ਨੂੰ, ਮੈਂ ਕਿਹਾ ਏਡੀ ਛੇਤੀ ਆ ਗਿਆ ਭਾਈ।
ਨਹੀਂ, ਸੋਸ਼ਲ ਮੀਡੀਆ ਤੇ ਘੁੰਮੀ ਜਾਂਦੇ ਆ ਬਹੁਤ ਜਲਦੀ। ਲੱਕੀ ਕਰਾਲੀ ਨੇ ਕਰੀ ਸੀ ਉਹ ਕੈਨੇਡਾ ਮੇਰੀ।
ਹਾਂ, ਲੱਕੀ ਨੇ ਕਰੀ ਸੀ।
ਹਾਂ, ਲੱਕੀ ਨੇ ਕਰੀ ਸੀ।
ਹਾਂ, ਤੁਹਾਨੂੰ ਪਤਾ ਹੀ ਹੈ।
ਸੋਟੀ ਮਾਰਦਾ ਜੀ ਜਮਾਂ ਨਹੀਂ ਕਹੀ ਦਾ ਉਸਤਾਦ, ਕੋਈ ਚੱਕਰ ਹੀ ਨਹੀਂਗਾ।
ਅੱਛਾ।
ਪੂਰੀ ਕੁੱਟ ਕੇ ਲਵਾਉਂਦੇ ਸੋਟੀ ਨਾਲ ਜੀ ਸਾਰਿਆਂ ਨੂੰ।
ਵਧੀਆ ਮੁੰਡੇ ਕਹਿਣੇ ਸ- ਮੰਨਦੇ ਜੀ ਉਸਤਾਦ ਦਾ ਸਾਰੇ ਜਣੇ, ਵਧੀਆ ਮਿਹਨਤ ਲਵਾਉਂਦੇ ਜੀ ਦੋਨੇ।
ਹੂੰ। ਇੱਕ ਆਪਣੇ ਬਈ ਇਦਾਂ ਦਾ ਨਹੀਂ, ਜਿੱਦਾਂ ਹੁਣ ਮੰਨ ਲਓ ਤੁਸੀਂ ਪਲੇਅਰ ਆ, ਇੰਨਾ ਟਾਈਮ ਤੁਹਾਨੂੰ ਹੋ ਗਿਆ ਖੇਡਣ ਨੂੰ, ਵੀ ਤੁਹਾਡੇ ਸੋਟੀ ਮਾਰਨ ਲੱਗੇ ਝਿਜਕਦੇ ਆ?
ਹਾਂ ਹਾਂ ਜੀ। ਨਾ ਨਾ ਜੀ, ਨਾ ਨਾ ਜੀ, ਪੈਰੀ ਹੱਥ ਲਾਈ ਦੇ ਉਸਤਾਦ, ਦੋ ਹੋਰ ਮਾਰ।
ਅੱਛਾ।
ਹਾਂ, ਮੱਤ ਆਉਂਦੀ ਹੈ ਜੀ ਸੋਟੀ ਮਾਰੀ ਤੇ। ਜੇ ਅਸੀਂ ਮਾੜੀ ਮੋਟੀ ਲੱਚ ਕੜੀਚੀ ਕਰਦੇ ਆ, ਉਸਤਾਦ ਮਾਰਦਾ, ਅਸੀਂ ਪੈਰੀ ਪੈ ਦਾ, ਉਸਤਾਦ ਕੋਈ ਚੱਕਰ ਨਹੀਂ, ਦੋ ਹੋਰ ਮਾਰ, ਸਾਡੀ ਗਲਤੀ ਆ।
ਹਾਂ, ਜਿੰਨਾ ਪਲੇਅਰ ਝੁੱਕ ਕੇ ਰਹੂਗਾ ਉਨਾ ਵਧੀਆ।
ਅਸੀਂ ਹਾਂ ਹਾਂ ਜੀ, ਨਹੀਂ ਨਹੀਂ, ਪੂਰਾ ਝੁੱਕ ਕੇ ਰਹੀਦਾ ਉਸਤਾਦ ਮੂਹਰੇ, ਇਹ 'ਚ ਕੋਈ ਗੱਲ ਹੀ ਨਹੀਂ ਹੈਗੀ।
ਹੂੰ।
ਇਹ ਮਿਹਨਤ ਆ ਜੀ, ਬੰਦਾ ਸਾਰੀ ਉਮਰ ਲੱਗ ਜਾਂਦਾ, ਇਹ ਨਹੀਂ ਸਿੱਖੀ ਜਾਂਦੀ ਹੁੰਦੀ ਨਾ ਕੌਡੀ ਸਿੱਖੀ ਜਾਂਦੀ ਹੁੰਦੀ ਹੈ ਜੀ, ਹੌਲੀ ਹੌਲੀ ਬਸ ਬੰਦੇ ਨੂੰ ਆਈ ਜਾਂਦੀ ਰਹਿੰਦੀ ਆ।
ਹਾਂ, ਸਹੀ ਗੱਲ ਆ। ਹੂੰ। ਤੁਹਾਨੂੰ ਤੁਹਾਡੀ ਵੀਡੀਓ ਦੇਖੀ ਤੇ ਚਾਲੀ ਪੰਜਾਹ ਦਾ ਹੋ ਗਏ ਹੋਣੇ ਤੁਹਾਡੇ ਮੋਟਰਸਾਈਕਲ ਨਾ?
ਹਾਂ ਜੀ, ਮੋਟਰ ਮੋਟਰ ਬਾਬੇ ਦੀ ਕਿਰਪਾ ਨਾਲ ਬਹੁਤ ਜਿੱਤੇ ਨੇ ਜੀ।
ਹਾਂ। ਹੂੰ।
ਹਾਂ ਜੀ, ਮੋਟਰਾਂ ਦੇ ਆਪਾਂ ਬਹੁਤ ਜਿੱਤੇ ਨੇ, ਚਾਰ ਟਰਾਂ ਚੀਜ਼ ਨਹੀਂ ਜਿੱਤੀ ਐਸਾ ਜੀ ਮੈਂ। ਹਾਂ, ਉਹ ਤਮੰਨਾ ਪੂਰੀ ਕਰ ਦੇਵੇ ਰੱਬ, ਬਹੁਤ ਹੈ ਜੀ ਬਸ।
ਮੈਂ ਕਿਹਾ ਉਹ ਵੀ ਆ ਜਾਊਗੀ, ਕੋਈ ਚੱਕਰ ਨਹੀਂ।
ਜੇ ਹੁਣ ਚਲੋ ਉਹਦੀ ਤਮੰਨਾ ਪਰਮਾਤਮਾ ਸਭ ਦੀ ਪੂਰੀ ਕਰੇ।
ਹੂੰ।
ਆਸ ਨੂੰ ਆਉਂਦੇ ਭਾਈ,
ਹੂੰ।
ਹਾਂ ਜੀ।
ਜਿਹੜਾ ਆਇਆ ਸਾਰੇ ਆਸ ਨੂੰ ਆਏ ਵੀ ਮੈਂ ਤਕੜਾ ਬਣਾ।
ਉਸਤਾਦ ਦੀ ਤਪੱਸਿਆ ਬੜੀ ਵੱਡੀ ਆ।
ਇੱਕ ਵਧੀਆ ਤੇ ਇੱਕ ਵਧੀਆ ਪਲੇਟਫਾਰਮ ਆ।
ਹੂੰ।
ਚਲੋ ਇੱਥੇ ਕੀ ਆ ਵੀ ਸਾਡੇ ਇੱਧਰ ਸਾਰੇ ਸਟਾਰ ਆ ਇਹਦੇ ਵਿੱਚ, ਸਾਰੇ ਆ ਵੀ ਜਾਂਦੇ ਜੇ ਸੱਦ ਲਈਏ।
ਹੂੰ। ਹੂੰ।
ਇੱਕ ਦਿਨ ਸਾਡੇ ਇੱਥੇ ਉਹ ਰੂਜੀ ਭਲਵਾਨ,
ਹਾਂ
ਹਾਂ ਜੀ, ਉਹ ਲਵਾ ਕੇ।
ਤੇ ਦੂਜਾ ਆਪਣਾ ਕਪੂਰਥਲੇ ਵਾਲਾ, ਉਹਦਾ ਬੂਹ ਦਾ ਵੱਜਦਾ, ਉਹ ਰੇਲਵੇ ਦੇ ਬੈਠ ਉਹ ਲਵਾ ਕੇ ਗਿਆ।
ਹਾਂ ਹਾਂ। ਹਾਂਜੀ ਹਾਂਜੀ। ਹੂੰ।
ਤੇ ਜੇ ਇਹਨਾਂ ਨੂੰ ਕਹੀ ਜਿਹੜਾ ਕਹੀਏ, ਜਿੱਦਾਂ ਜੀ ਜੋਤੇ ਨੂੰ ਕਹਿ ਦਈਏ ਉਹ ਵੀ ਆ ਜਾਂਦਾ।
ਹੂੰ। ਹੂੰ।
ਇਹਦਾ ਭਲਵਾਨ ਤਾਂ ਆਪ ਹੈਗੇ ਹੈਗਾ ਤੇ ਇਹ ਲੱਗਾ ਰਹਿੰਦਾ।
ਸਹੀ ਗੱਲ ਹੈ।
ਆਪਣਾ ਤੇ ਇਹੋ ਜਿੱਦਾਂ ਆ ਵੀ ਜਿੱਦਾਂ ਹੁਣ ਇੱਕੋ ਸਨਮਾਨਤ ਵਾਲੀ ਲਾਈ ਆ ਨਾ, ਹੁਣ ਮੈਂ ਤਾਂ ਘਰੇ, ਮੈਂ ਤਾਂ ਟਰੋਫੀਆਂ ਲਈ ਆਂਦਾ ਨਹੀਂ ਘਰੇ, ਉਹ ਮੇਰੇ ਰੱਖਣ ਨੂੰ ਸੀਗੇ ਹਾਂ ਹੈ ਨਹੀਂ, ਉਹ ਸਫਾਈ ਕਰੀ ਦੀ ਟੁੱਟਦੀਆਂ।
ਹਾਂਜੀ। ਹਾਂ ਹਾਂ। ਥਾਂ ਹੀ ਹੈ ਨੀ ਗੀ। ਹਾਂ,
ਤੇ ਮੇਰਾ ਇਹੋ ਆ ਵੀ ਜਿੱਦਾਂ ਮੈਂ ਉੱਥੇ ਬਣਿਆ ਪਿਆ, ਹੁਣ ਜਿਹੜੇ ਵਿਸ਼ੇਸ਼ ਸਨਮਾਨ ਆਉਂਦੇ ਇੱਥੇ ਹੀ ਲਾਈ ਜਾਣੇ ਆ, ਵੀ ਉਹ ਰੂਮ ਚਾਹੇ ਹੌਲੀ ਹੌਲੀ ਇੱਕ ਬਣਾ ਦੇਣਾ ਆ।
ਇੱਥੇ ਲਾਈ ਜਾਣੇ ਆ। ਹੂੰ ਹੂੰ।
ਪਹਿਲੇ ਸਾਲ ਅਸੀਂ ਇੰਨਾ ਕੁ ਕੀਤਾ, ਆਉਂਦੇ ਆਉਂਦੇ ਸਾਲ ਅਸੀਂ ਥੋੜ੍ਹਾ ਥੋੜ੍ਹਾ ਕਰੀ ਜਾਣਾ। ਯਾਨੀ ਕਿ ਵੀ ਜੇ ਹੁਣ ਸਿਆਲਾਂ ਨੂੰ ਹੁਣ ਇੱਦਾਂ ਹੁੰਦੀ ਕੈਂਪਾਂ ਦਾ, ਜਦੋਂ ਆਫ ਸੀਜ਼ਨ ਹੁੰਦਾ ਪਲੇਅਰ ਬਹੁਤ ਆ ਜਾਂਦਾ ਮਿਹਨਤ ਲਾਉਣ, ਜਦੋਂ ਮੈਚ ਹੁੰਦੇ ਮੈਚ ਵਾਲੇ ਚੱਲ ਜਾਂਦੇ ਨੇ, ਜਦੋਂ ਮੈਚ ਵਾਲੇ ਚੱਲ ਗਏ ਜਿਹੜੇ ਰਹਿ ਗਏ ਠੀਕ ਆ, ਜਦੋਂ ਮੈਚ ਵਾਲੇ ਚੱਲ ਗਏ, ਜਦੋਂ ਅਪ੍ਰੈਲ ਵਿੱਚ ਦੁਬਾਰਾ ਫੇਰ ਆਉਣੇ ਬਹੁਤ।
ਹੂੰ। ਚੱਲ ਜਾਂਦੇ। ਹੂੰ।
ਆਪਣੇ ਤੋਂ ਇੱਦਾਂ ਵੀ ਜੇ ਕਿਸੇ ਨੇ ਬਾਹਰ ਜਾਣਾ ਆ ਉਹ ਵੀ ਆਣ ਕੇ ਟਿਕ ਕੇ ਮਿਹਨਤ ਲੱਗ ਜਾਂਦੀ ਅਗਲੇ ਦੀ। ਹੁਣ ਘਰੇ ਬੰਦਾ ਆਪਦੀ ਮਰਜ਼ੀ ਨਾਲ ਆਉਂਦਾ, ਇੱਥੇ ਹੁਣ ਮਰਜ਼ੀ ਚੱਲਣੀ ਉਸਤਾਦ ਦੀ, ਜੇ ਉਸਤਾਦ ਨੇ ਕਿਹਾ ਫਿਰ ਮੇਰੀ ਚੱਲਣੀ ਹੈ ਨਾ।
ਹੂੰ।
ਠੀਕ, ਅਸੀਂ ਤਾਂ ਇੰਨੇ ਵਾਲੇ ਕਰਦੀ ਦਾ ਨਾੜ ਨੂੰ ਪੁੱਛ ਲੈ, ਫੋਨ ਚੱਕਣ ਜੋਗੇ ਨਹੀਂ ਰਹਿੰਦੇ। ਹੁਣ ਕਈਆਂ ਨੇ ਵੀਡੀਓ ਦੇਖ ਕੇ ਕਹਿਣਾ ਯਾਰ ਵਾਈਫਾਈ ਲਵਾਤਾ, ਵਾਈਫਾਈ ਵੀਰੇ ਆ ਮੁੰਡਾ ਪਿੱਛੇ ਆ, ਇਹਦੇ ਫੋਨ ਦੀ ਰੇਂਜ ਨਹੀਂ ਸੀ ਆਉਂਦੀ, ਤੇ ਪਹਿਲੀ ਵਾਰ ਘਰ ਛੱਡ ਕੇ ਆਇਆ, ਕਰਨਾਲ ਲਾਗੇ ਪਿੰਡ ਹੈ ਇਹਦਾ।
<laughs> ਹਾਂ। ਅੱਛਾ। ਅੱਛਾ।
ਠੀਕ ਹੈ, ਇਹਨੇ ਹੁਣ ਘਰਦਿਆਂ ਨਾਲ ਗੱਲ ਕਰਨ, ਹਾਂ
ਆ ਗਈ ਸਭ। ਅੱਛਾ ਅੱਛਾ, ਠੀਕ ਹੈ ਠੀਕ ਹੈ।
ਹਾਂ,
ਇਹਦੇ ਹੁਣ ਘਰਦਿਆਂ ਨਾਲ ਗੱਲ ਕਰਨੀ ਹੁੰਦੀ ਸੀਗੀ, ਤਾਂ ਉਹ ਮੈਂ ਕਿਹਾ ਕਿਸੇ ਗੱਲ ਦੀ ਕੋਈ ਰਵੇ ਨਾ ਯਾਰ, ਮੈਂ ਜੋ ਕਰ ਸਕਦਾ ਮੈਂ ਕਰਕੇ ਦੇਣਾ।
ਹਾਂ, ਰਵੇ ਨਾ।
ਯੂਪੀ
ਇੱਕ ਯੂਪੀ ਤੋਂ ਮੁੰਡਾ ਆਇਆ ਜੀ, ਉਹ ਵੀ ਉਰੇ ਮਿਹਨਤ ਲਾਉਣ ਆਇਆ ਯੂਪੀ ਤੋਂ ਜੀ, ਇੱਕ ਸਾਲ।
ਹੂੰ। ਉਹੀ ਵੀ ਜਿੰਨੇ ਕੁਛ ਕਰਨਾ ਘਰੋਂ ਤਾਂ ਨਿਕਲਣਾ ਪੈਣਾ ਉਸਤਾਦ, ਘਰ ਛੱਡਣਾ ਪੈਣਾ।
ਯੂਪੀ ਤੋਂ ਆਉਣਾ ਹੀ ਪੈਣਾ, ਘਰ ਛੱਡਣਾ ਪੈਣਾ ਪਹਿਲਾਂ। ਹੁਣ ਜੇ ਹੁਣ ਕਈ ਏਰੀਏ ਇੱਦਾਂ ਦੇ ਆ, ਲਾਗੇ ਜਾ ਕੇ ਕੋਈ ਟੀਮਾਂ ਹੈ ਨਹੀਂ ਗੀਆਂ ਹਨਾ, ਉਹ ਕਿੱਥੇ ਜਾਵੇ ਪਲੇਅਰ, ਸ਼ੌਂਕ ਹੈਗਾ ਉਹਨੂੰ, ਫਿਰ ਉਹ ਇੱਦਾਂ ਹੁੰਦੀ ਆ, ਫਿਰ
ਹੂੰ। ਹੂੰ। ਹਾਂ।
ਹੂੰ, ਭਾਜੀ ਮਿਹਨਤ ਵੀ ਹੋ ਜਾਂਦੀ ਹੈ
ਇਸੇ ਕਰਕੇ ਆ ਬਣਾਏ ਆ।
ਹੂੰ।
ਘਰ ਵੀ, ਮੈਚ ਦੀ ਕਮੀ ਨਾ ਪਲੇਅਰ ਜਿੰਨਾ ਮੈਚ 'ਚ ਜ਼ੋਰ ਲੱਗਦਾ ਉਹ ਉਹ ਵੱਖਰੀ ਗੱਲ, ਉਹ ਨਹੀਂ ਮਿਲਦੇ।
ਹੂੰ।
ਯਾਰ ਅਸੀਂ ਭਾਈ ਇੱਦਾਂ ਆ, ਸਵੇਰ ਨੂੰ ਦੂਜੀ ਪ੍ਰੈਕਟਿਸ ਹੁੰਦੀ ਸਾਰੀ, ਸ਼ਾਮ ਨੂੰ ਸਾਡੀ ਗੇਮ ਹੀ ਲੱਗਣੀ ਆ।
ਹਾਂਜੀ। ਹੂੰ।
ਗੇਮ ਲਾਉਣੀ ਘੁਲਣਾ ਤੁਸੀਂ। ਤੇ ਹੁਣ ਹੁਣ ਲਿਆਉਣੀਆਂ ਸੀ ਕਈਆਂ ਬਾਹਲੀਆਂ ਵੱਡੀਆਂ ਨੇ ਲਿਆਉਣੀਆਂ, ਅਸੀਂ ਸਾਰੀ ਗਰਾਊਂਡ ਇਹਨਾਂ ਨੂੰ ਕਹਿਣਾ ਕਿ ਖੋਲ੍ਹਿਆ ਕਰੋ ਆਪ, ਗੁੱਡਿਆ ਕਰੋ, ਰੱਸੇ ਲਿਆਉਣੇ ਆ।
ਹਾਂ।
ਉਹ ਹੁਣ ਪੰਦਰਾਂ ਦਿਨ ਹੋ ਗਏ ਮੀਂਹ ਨਹੀਂ ਹਟਦਾ ਉੱਥੇ, ਹੁਣ ਹਲੇ ਕੀ ਕਰੀਏ।
ਹੂੰ।
ਤੇ ਬਾਅਦ ਦੇ ਵਿੱਚ ਉਹ ਕਰਕੇ ਸਾਰਾ ਯਾਨੀ ਕਿ ਉਹੀ ਗੱਲ ਆ ਨਾ ਵੀ ਹੌਲੀ ਹੌਲੀ ਆਪਾਂ ਏ ਟੂ ਜ਼ੈਡ ਕਰ ਦੇਣਾ ਵੀ ਜਿੰਮ ਵੀ ਸਾਡੇ ਕੋਲ ਹੋਵੇ, ਸਾਰਾ ਕੁਝ ਹੋਵੇ। ਹੁਣ ਉੱਥੇ ਸਾਡੇ ਸਟੇਡੀਅਮ 'ਚ ਇੱਕ ਲੱਠ ਵੀ ਹੈ ਨਹੀਂ ਪਈ, ਨਸ਼ੇ ਵਾਲੇ ਸਾਰਾ ਕੁਝ ਚੱਕ ਕੇ ਲੈ ਗਏ ਹਨਾ।
ਹੂੰ। ਆਹ ਭਲਵਾਨ ਕਿੱਥੋਂ?
ਇਹ ਹਰਿਆਣੇ ਤੋਂ ਇਹਦੇ ਨਾਲ ਦਾ ਮੁੰਡਾ ਗਿਆ ਆ, ਦੋ ਦਿਨ ਹੋ ਗਏ ਪਿੰਡ ਨੂੰ, ਤੇ ਇਹ ਵੀ ਇਹ ਹਰਿਆਣੇ ਤੋਂ ਆ, ਹੋਰ ਵੀ ਹੋਣੇ ਮੁੰਡੇ ਹਰਿਆਣੇ ਤੋਂ।
ਅੱਛਾ, ਵੀਰਾਣੇ ਤੋਂ। ਅੱਛਾ। ਅੱਛਾ।
ਉਹ ਥੋੜ੍ਹਾ ਨਾ ਮੈਂ ਇਹਦਾ ਟਰਾਂਸਫਾਰਮ ਲੱਗਣ ਕਰਕੇ ਮੈਂ ਰੱਖਦਾ ਨਹੀਂ ਮੁੰਡੇ।
ਹੂੰ।
ਮੈਨੂੰ ਇਹ ਆ ਵੀ ਦੋਨਾਂ ਕਮਰਿਆਂ 'ਚ ਮੁੰਡੇ ਬਾਰਾਂ ਬਾਰਾਂ ਪੈ ਜਾਂਦੇ ਆ, ਪਰ ਏ ਸੀ ਲੱਗਾ ਹੋਵੇ ਫੇਰ ਹਨਾ।
ਹੂੰ। ਫਿਰ।
ਹੁਣ ਜੇ ਹੁਣ ਨਟ ਚੱਲ ਜਾਂਦੇ ਦੋਨੋਂ ਏ ਸੀ, ਫਿਰ ਡੀ ਬੰਦ, ਡੀ ਫਰੀਜ਼ਰ ਬੰਦ ਕਰਕੇ।
ਆ ਚੱਲ ਪਏ ਨੇ, ਚਲਾ ਲਈ ਜਦੋਂ ਫਰਿੱਜ ਬੰਦ ਕਰਨੀ ਪੈਂਦੀ ਆ, ਫਿਰ ਚੱਲੀ ਜਾਂਦੀ ਆ ਵਧੀਆ। ਚੌਵੀ ਤੇ ਕਰਕੇ ਚਲਾ ਲਈਦੇ ਨੇ, ਫਿਰ ਚੱਲੀ ਜਾਂਦੇ ਵਧੀਆ।
ਅੱਛਾ।
ਤੇ ਆਪਾਂ ਨੂੰ ਇਹ ਆ ਵੀ ਆਪਾਂ ਕਿਹੜੀ ਗਿਣਤੀ ਬਣਾਉਣੀ ਆ ਵੀ ਜੇ ਇੱਥੇ ਆਣ ਕੇ ਮਿਹਨਤ ਤਾਂ ਹੀ ਕਰਾਉਣੀ, ਡਾਈਟ ਵੀ ਅਸੀਂ ਦੇਣੀ, ਰਾਤ ਨੂੰ ਸੌਣ ਤੋਂ ਚੰਗੀ ਤਰ੍ਹਾਂ, ਏਸੀ ਲਾਉਣ ਦਾ ਹੋਰ ਮੈਨੂੰ ਮੇਰੇ ਹੈੱਲ ਥੋੜ੍ਹਾ ਪਈ, ਮੈਂ ਲੱਖ ਰੁਪਏ ਦੇ ਏਸੀ ਲੈ ਆਇਆ ਜਾ ਕੇ ਨਾ।
ਹਾਂ। ਹਾਂ। ਹੂੰ। ਉਹ ਨਹੀਂ, ਸਹੀ ਆ।
ਵੀ ਆਪਣਾ ਇਹੋ ਸੀਗਾ ਵੀ ਮਿਹਨਤ ਲਾ ਕੇ ਆਪਦਾ ਸੌਣ ਤਰੀਕੇ ਨਾਲ ਵੀ ਸਾਨੂੰ ਗਰਾਊਂਡ ਸਵੇਰ ਨੂੰ ਇਹ ਨਾ ਕਹਿਣ ਵੀ ਭਾਈ ਰਾਤੀ ਸੁੱਤੇ ਨਹੀਂ।
ਹੂੰ। ਸਹੀ ਗੱਲ ਆ।
ਰਾਤੀ ਸੁੱਤੇ ਨਹੀਂ ਭਾਜੀ, ਸਾਨੂੰ ਨੀਂਦ ਨਹੀਂ ਆਈ, ਅਸੀਂ ਤਾਂ ਨਹੀਂ ਆਏ।
ਹੂੰ। ਤਾਂ ਨਹੀਂ ਹੈ।
ਯਾਰ ਆਪਾਂ
ਆਪਣੀ ਮਰਜ਼ੀ ਨਾਲ ਸੁੱਤੇ ਰਹਿਣ, ਸੁੱਤੇ ਰਹਿਣ, ਕੋਈ ਚੱਕਰ ਨਹੀਂ।
ਨਹੀਂ ਨਹੀਂ, ਸਾਰੀ ਸਹੂਲਤ
ਆਪਾਂ ਭਾਈ ਦੱਸਿਆ ਵੀ
ਹੈਂ।
ਦਿੱਤੀ ਆ,
ਜਿੱਦਾਂ
ਹਾਂ, ਨਹੀਂ ਤੇ।
ਸਾਰੀ ਸਹੂਲਤ ਦਿੱਤੀ ਹੋਈ ਆ।
ਸਹੂਲਤਾਂ ਹੀ ਭਾਈ ਘਰ ਵਾਲੀ ਦਿੱਤੀ ਆ, ਜਿੱਦਾਂ ਅਸੀਂ ਆਪ ਰਹਿੰਦੇ ਆ ਉੱਦਾਂ ਹੀ ਸੇਮ ਇਹ ਰਹਿੰਦੇ ਆ, ਠੀਕ ਆ, ਕੋਈ ਇੱਦਾਂ ਦਾ ਹੈ ਨਹੀਂ।
ਹੂੰ।
ਬਾਕੀ ਵੀ ਹੌਲੀ ਹੌਲੀ ਜਿੱਦਾਂ ਪ੍ਰੋਪਰ ਐ ਇਹਨਾਂ ਦਾ ਡਾਈਨਿੰਗ ਟੇਬਲ ਬਣਾ ਲੈਣਾ, ਠੀਕ ਹੈ, ਉਹ ਹੋਣੀਆਂ ਚੀਜ਼ਾਂ ਮਾਇਆ ਨਾ।
ਹਾਂ। ਹੂੰ।
ਤੇ ਮੈਚ ਮੂਚ ਜਦੋਂ ਖੇਡੀ ਗਏ ਜਿੱਦਾਂ ਇਹਦਾ ਦਸਵੰਧ ਕੱਢ ਕੱਢ ਕੇ ਤੇ ਬਣਾ ਮੈਂ ਉਹ ਵੀ ਦੇਣੀ ਆ, ਕੋਈ ਚੱਕਰ ਨਹੀਂ।
ਹੂੰ।
ਕਿਉਂਕਿ ਜਦੋਂ ਤੁਸੀਂ ਚੀਜ਼ ਕੋਈ ਸੋਚੀ ਹੋਵੇ ਨਾ, ਸੋਚਣ ਤੋਂ ਬਿਨਾਂ ਕੁਝ ਨਹੀਂ ਹੁੰਦਾ।
ਸੋਚੀ ਹੋਈ, ਸਹੀ।
ਤੁਹਾਡੀ ਪਲੈਨਿੰਗ ਕੀਤੀ ਹੋਵੇ, ਤੁਸੀਂ ਗਾਂਹ ਕੀ ਕਰਨਾ ਤੁਸੀਂ ਸਹੀ ਕਰ ਸਕਦੇ ਹੋ, ਠੀਕ ਆ। ਆਹ ਗੱਲ ਬਹੁਤ ਟਾਈਮ ਦੀ ਚੱਲਦੀ ਸੀਗੀ ਦਿਮਾਗ 'ਚ, ਕਿਉਂਕਿ ਮੇਰੇ ਕੋਲ ਫੋਨ ਫਾਨ ਮੈਨੂੰ ਆਉਂਦੇ ਸੀ, ਚਾਹੇ ਘਰੇ ਆ ਜਾਂਦੇ ਸੀ ਕੋਈ ਵੀ ਸਾਡਾ ਜਵਾਕ ਰੱਖ ਲੈ ਨਾ, ਤੇ ਮੈਂ ਕਿਹਾ ਨਹੀਂ ਵੀ ਤੁਸੀਂ, ਮੈਂ ਉਹਨਾਂ ਦਾ ਏਰੀਆ ਪੁੱਛ ਕੇ ਭੇਜ ਦਿੰਦਾ ਹੁੰਦਾ ਸੀ।
ਹੂੰ। ਹੂੰ।
ਫੇਰ ਵੀ ਆਹ ਕਰਕੇ ਫੇਰ ਅਸੀਂ ਫੇਰ ਮਨ ਬਣਾ ਲਿਆ ਵੀ ਆਹ ਚੀਜ਼ ਕਰਨੀ ਆ।
ਅੱਛਾ ਉਸਤਾਦ, ਰੋਟੀ ਬਸ ਇਹਨਾਂ ਨੇ ਖਾਣੀ ਆ ਵੀ ਕੋਈ ਪਕਾਉਣ ਪਕਾਉਣ ਚ ਕੋਈ ਹੈਲਪ ਨਹੀਂ ਕਰਨੀ?
ਉਹ ਬੈਠਾ ਲਾਡੀ ਬਾਹਰ।
ਹਾਂ, ਉਹ ਘੰਟਾ ਹੋ ਗਿਆ ਪੇੜੇ ਹੀ ਕਰੀ ਜਾਂਦਾ।
ਪਹਿਲਾਂ ਜਦੋਂ ਆਏ ਆਪਾਂ, ਇਹਨੇ ਪਿਆਜ਼ ਚੀਰ ਕੇ ਚਿਕਨ ਬਣਾਤਾ, ਚਿਕਨ ਵੀ ਦਿਖਾ ਦੇ ਭਾਵੇਂ ਤਰੀ ਤੁਰੀ ਨਹੀਂ ਹੁੰਦੀ ਕੋਈ ਵੀ, ਠੀਕ ਆ, ਪੂਰਾ ਵਧੀਆ।
ਹਾਂ। ਹਾਂ, ਨਹੀਂ ਮੈਂ ਦੇਖਿਆ ਆਪਾਂ ਅੱਗੇ।
ਇਹ ਨਹੀਂ ਵੀ ਗਲੋਂ ਲਾਵਾਂ ਨਹੀਂ ਲੱਥਾ ਹੁੰਦਾ।
ਹੂੰ। ਆਇਆ ਭਲਵਾਨ?
ਆ ਵੀ ਚਿਕਨ ਪੂਰਾ ਸਹੀ ਤਿਆਰ ਹੋ ਗਈ।
ਇਹ ਸਹੀ ਆ।
ਇਹ ਹੁਣ ਮੁੰਡੇ ਆ ਗਏ,
ਹਫ਼ਤੇ ਦੇ ਦੋ ਵਾਰੀ ਬੱਕਰਾ ਵੀ ਬਣਾ ਲਈ ਗਈ। ਹਾਂ, ਬੱਕਰਾ ਵੀ ਬਣਾਈ ਗਈ।
ਅੱਛਾ।
ਹਾਂ ਜੀ ਨਹੀਂ ਲੱਗ
ਜੀ ਨਹੀਂ ਲੱਗਦਾ, ਸਭ ਤੋਂ
ਹੂੰ, ਅੱਛਾ।
ਲਾਡਰਾ ਲੱਗਾ ਅਗਲਾ ਦਿੰਦੇ ਪੂਰਾ।
ਔਖਾ ਇਹਦਾ ਦਿਲ ਲੱਗਾ, ਹੁਣ
ਅੱਛਾ।
ਹਾਂ ਜੀ, ਹੁਣ ਜੀ ਲਾਇਆ ਬਾਈ, ਹੁਣ ਜੀ ਲੱਗ ਗਿਆ ਜੀ, ਹੁਣ ਚੱਲ ਘੁਲ ਮਿਲ ਗਿਆ ਸਾਡੇ ਵਿੱਚ ਵੀ।
ਲੱਗ ਗਿਆ।
ਹਾਂ।
ਮੁੰਡੇ ਸਾਰੇ ਵਧੀਆ ਨੇ ਜਿੰਨੇ ਵੀ ਹੈ ਨੇ, ਨਾਲੇ ਗੱਗੀ ਵੀਰਾ ਵੀ ਬੜਾ ਉਹ ਦਿੰਦੇ ਨੇ ਵੀ ਹੌਸਲਾ ਜਿਹਾ ਦਿੰਦੇ ਨੇ ਵੀ ਤੂੰ ਕੋਈ ਚੱਕਰ ਨਹੀਂ, ਵੀ ਸਪੋਰਟ ਪੂਰੀ, ਤੂੰ ਟੈਨਸ਼ਨ ਨਾ ਲੈ, ਜੋ ਕਰਨਾ ਕਰ।
ਹੂੰ। ਹਾਂ ਹਾਂ। ਨਹੀਂ, ਤੁਹਾਨੂੰ ਕੈਂਪ ਬਾਰੇ ਕਿੱਥੋਂ ਲੱਗਾ ਸੀ ਪਤਾ?
ਐਕਚੁਅਲੀ ਮੇਰੇ ਪਾਪਾ ਨੂੰ ਸਾਡੀ ਰਿਸ਼ਤੇਦਾਰੀ 'ਚ ਵੀ ਹੈਗੇ ਨੇ ਪਲੇਅਰ Gurwinder Ghanga, ਉਹ ਉਹਨਾਂ ਨੇ ਵੀ ਸੁਜੈਸਟ ਕੀਤਾ ਸੀ ਅਤੇ ਹਾਂਜੀ, ਅਤੇ ਉਹਨਾਂ ਨੇ ਵੀ ਸੁਜੈਸਟ ਕੀਤਾ ਸੀ, ਨਾਲੇ ਆਪਾਂ ਫੇਸਬੁੱਕ 'ਤੇ ਵੀ ਦੇਖਿਆ ਸੀ।
ਹੂੰ ਹੂੰ। ਅੱਛਾ, Gurwinder Ghanga ਤੁਹਾਡੇ ਰਿਸ਼ਤੇਦਾਰ ਆ, ਓਕੇ। ਅੱਛਾ ਅੱਛਾ ਅੱਛਾ।
ਨਾਲੇ ਫਿਰ ਪਾਪਾ ਨੇ ਕਾਲ ਕੀਤਾ, ਪਾਪਾ ਨਾਲ ਇਹਨਾਂ ਦੀ ਗੱਲ ਹੋਈ, ਫਿਰ ਪਾਪਾ ਨਾਲ ਗੱਲ ਹੋਈ ਅਤੇ ਪਾ ਕਹਿੰਦੇ ਕੋਈ ਨਹੀਂ ਤੁਸੀਂ ਆ ਜਾਓ, ਕੋਈ ਚੱਕਰ ਨਹੀਂ ਹੈਗਾ।
ਹਾਂ ਹਾਂ।
ਫਿਰ ਆਪਾਂ ਆ ਗਏ ਇੱਥੇ।
ਅੱਛਾ।
ਮੈਂ ਛੇ ਤਰੀਕ ਨੂੰ ਆਇਆ ਹਾਂ ਲਾਸਟ ਐਸੀ ਮੰਥ ਵਿੱਚ, ਬਸ ਉੱਧਰੋਂ ਦਾ ਇੱਥੇ ਹੀ ਹਾਂ ਹਾਲੇ।
ਠੀਕ ਹੈ, ਠੀਕ ਹੈ। ਭਲਵਾਨ ਬੋਲਦਾ ਕਿੰਨਾ ਵਧੀਆ ਹੈ ਨਾ ਬਈ।
ਵਧੀਆ।
ਤੇ ਤੁਹਾਡੀ ਫੈਮਿਲੀ ਚੋਂ ਕਬੱਡੀ ਬਸ ਉਹੀ ਖੇਡਦੇ ਆ, Gurwinder Ghanga? ਅੱਛਾ।
ਮੇਰੇ ਜਿਹੜੇ ਫਾਦਰ ਸਨ, ਉਹਨਾਂ ਨੇ ਪੰਜ ਸਾਲ ਪਹਿਲਾਂ ਰੈਸਲਿੰਗ ਕੀਤੀ ਆਪਣੀ ਉਮਰ 'ਚ।
ਅੱਛਾ ਅੱਛਾ ਅੱਛਾ, ਠੀਕ ਹੈ, ਠੀਕ।
ਹਾਂਜੀ, ਪਟਿਆਲੇ ਐਨ I S ਦੇ ਸਾਹਮਣੇ ਸ਼ੇਰਬਾਗ ਅਖਾੜਾ ਹੈ, ਉੱਥੇ ਕੀਤੀ ਉਹਨਾਂ ਨੇ ਰੈਸਲਿੰਗ।
ਠੀਕ ਆ। ਠੀਕ ਆ। ਤੇ ਤੁਹਾਡੇ ਹਰਿਆਣੇ ਵਾਲੀ ਸਾਈਡ ਤੇ ਕਬੱਡੀ ਨੂੰ ਕਿੱਦਾਂ ਦੇਖਦੇ ਆ?
ਉੱਥੇ ਸਹੀ ਦੇਖਦੇ ਆ, ਵਧੀਆ ਹੀ ਦੇਖਦੇ ਆ ਸਾਰੇ ਜਣੇ, ਮਤਲਬ ਲਾਈਕ ਉਹ ਮੈਂ ਇੱਥੇ ਇਸ ਕਰਕੇ ਆਇਆ ਕਿਉਂਕਿ ਉੱਥੇ ਇੰਨੇ ਜ਼ਿਆਦਾ ਓਪਰਚੁਨਿਟੀਜ਼ ਹੈਗੀਆਂ ਨਹੀਂ ਹੈਗੀਆਂ।
ਅੱਛਾ।
ਮੈਂ ਐਕਚੁਅਲੀ ਪਹਿਲੋਂ ਬੜਾ ਕਬੱਡੀ 'ਚ ਹੈਗਾ ਨਹੀਂ ਸਾਂ, ਮੈਂ ਹੁਣ ਦੇ ਟਾਈਮ 'ਚ ਹੀ ਆ ਕੇ ਥੋੜ੍ਹਾ ਵੱਡਾ ਹੋ ਕੇ ਹੀ ਮੈਨੂੰ ਫਾਦਰ ਨੇ ਵੀ ਮੇਰੇ ਸੁਜੈਸਟ ਕੀਤਾ ਵੀ ਤੂੰ ਜਾ ਸਕਦਾ ਗੇਮ 'ਚ, ਵਧੀਆ ਕਰ ਸਕਦਾ।
ਹਾਂ ਹਾਂ ਹਾਂ। ਹੂੰ
ਅਤੇ ਹੁਣ ਥੋੜ੍ਹਾ ਠੀਕ ਆ ਵੀ ਮੈਂ ਹੁਣ ਇਹ ਨੌਲੇਜ ਆਉਣੀ ਸ਼ੁਰੂ ਹੋਈ ਹੈ ਮੈਨੂੰ ਵੀ ਥੋੜ੍ਹੀ ਥੋੜ੍ਹੀ ਕਬੱਡੀ ਬਾਰੇ, ਪਹਿਲੋਂ ਨਹੀਂ ਹੈਗੀ ਸੀ ਇੰਨੀ ਨੌਲੇਜ।
ਹੂੰ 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 ਹੂੰ।
ਬਟ ਵਧੀਆ ਉੱਥੇ ਵੀ ਵਧੀਆ, ਬਟ ਇੱਥੇ ਜ਼ਿਆਦਾ ਓਪਰਚੁਨਿਟੀਜ਼ ਨੇ। ਜਿਵੇਂ ਹੁਣ ਮੈਂ ਹਾਲੇ ਮੈਨੂੰ ਮੇਬੀ ਦੋ ਜਾਂ ਤਿੰਨ ਹਫ਼ਤੇ ਹੋਏ ਹੋਣੇ ਆਏ ਨੂੰ, ਮੈਂ ਮੈਚ 'ਤੇ ਵੀ ਤੁਰ ਗਿਆ ਇੱਕ ਵਾਰੀ।
ਅੱਛਾ। ਅੱਛਾ।
ਹਾਂ, ਮੈਂ ਮੈਚ 'ਤੇ ਵੀ ਹੋ ਕੇ ਆਇਆ ਵਾਂ।
ਮੈਂ ਕਿਹਾ ਵੀਰੇ ਜੀ ਇੱਥੇ ਇਹਦੀ ਜਿੱਦਾਂ ਨਾ ਅਸੀਂ ਆਪਣੀ ਜ਼ਿੰਦਗੀ ਕੱਢਤੀ, ਮੇਰੇ ਨਾਲੋਂ ਵੱਧ ਕੱਢਤੀ ਉਸਤਾਦ ਨੇ, ਹਨਾ।
ਹੂੰ ਹੂੰ। ਹਾਂ ਹਾਂ। ਹਾਂ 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 ਹਾਂ। ਹੂੰ।
ਸਾਨੂੰ ਵੀ ਪਤਾ ਲੱਗ ਜਾਂਦਾ ਬੰਦੇ ਦਾ ਕਰਨ ਵਾਲਾ ਕਿ ਨਹੀਂ ਕਰਨ ਵਾਲਾ, ਠੀਕ ਹੈ।
ਸਹੀ ਗੱਲ ਆ।
ਇਹ ਬੰਦੇ 'ਚ ਜਾਨ ਹੈਗੀ ਆ, ਗੇਮ ਲਵਾਈ ਦੀ ਜਦੋਂ, ਹਨਾ, ਤੇ ਆਪਾਂ ਤਾਂ ਇਹਨਾਂ ਨੂੰ ਕਿਹਾ ਵਾਰੀ ਵਾਰੀ ਫਿਰ ਤੁਹਾਨੂੰ ਮੈਚਾਂ ਤੇ ਲੈ ਕੇ ਜਾਵਾਂਗੇ ਨਾ।
ਹੂੰ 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 ਹੂੰ।
ਇਹਨੂੰ ਮੈਚ ਤੇ ਫੇਰ ਲੈ ਕੇ ਜਾਣਾ ਸੀ, ਇਹ ਚੱਲ ਗਿਆ ਜੀ ਆਪਣੀ ਰਿਸ਼ਤੇਦਾਰੀ 'ਚ ਇੱਕ ਦਿਨ।
ਅੱਛਾ।
ਉੱਦਣ ਐਤਵਾਰ ਨੂੰ ਮਿਹਨਤ ਦਾ ਆਫ ਹੁੰਦਾ ਨਾ ਸੰਡੇ, ਇਹ ਚੱਲ ਗਿਆ ਸੀਗਾ ਸੈਚਰਡੇ ਚੱਲ ਗਿਆ ਸ਼ਾਮ ਨੂੰ, ਤੇ ਉੱਦਣ ਅਸੀਂ ਇਹਨਾਂ ਨੂੰ ਮੈਚ ਤੇ ਲੈ ਕੇ ਜਾਣਾ ਸੀਗਾ।
ਹੂੰ ਹੂੰ। ਅੱਛਾ। ਹੂੰ।
ਤੇ ਮੁੰਡੇ ਵਧੀਆ ਆ, ਯਾਨੀ ਕਿ ਜਿੱਦਾਂ ਇਹ ਨਵਾਂ ਆਇਆ, ਇੱਕ ਮੁੰਡਾ ਹੋਰ ਬਿਲਕੁਲ ਨਵਾਂ ਆ, ਉਹ ਖੜਾ ਭਲਵਾਨ ਆਲਮਵੀਰ ਤੋਂ, ਉਹਦੇ ਵੀ ਬੋਡੀ 'ਚ ਜਾਨ ਆ, ਠੀਕ ਆ।
ਹਾਂਜੀ। ਹੂੰ ਹੂੰ। ਅੱਛਾ। ਹੂੰ
ਤਕਨੀਕ ਹੌਲੀ ਹੌਲੀ ਆ ਜਾਣੀ ਆ, ਆਪਾਂ ਤਾਂ ਹੀ ਰੱਖਿਆ ਵੀ ਡੇਲੀ ਗੇਮ ਦਾ, ਠੀਕ ਆ।
ਹੂੰ।
ਉਹ ਕਹਿੰਦੇ ਨਾ ਵੀ ਹੌਲੀ ਹੌਲੀ ਜਿੱਦਾਂ ਮਿਹਨਤ ਰੰਗ ਲਿਆਉਂਦੀ, ਇਹਨਾਂ ਦੀ ਮਿਹਨਤ ਆ, ਹੌਲੀ ਹੌਲੀ ਰੰਗ ਲਿਆਉਣੀ ਆ। ਜਿੱਦਣ ਇਹ ਤਕੜੇ ਹੋ ਗਏ ਮਹਾਰਾਜ, ਅਸੀਂ ਚੌੜੇ ਹੋ ਕੇ ਫਿਰਨਾ।
ਸਹੀ ਗੱਲ ਆ।
ਅਸੀਂ ਇਹ ਕਹਿਣ ਵਾਲੇ ਹੋਵਾਂਗੇ ਵੀ ਅਸੀਂ ਕੈਂਪ ਲਾਇਆ ਸੀ, ਸਾਡੇ ਕੈਂਪ ਦਾ ਰਿਜ਼ਲਟ ਆ ਰਿਹਾ, ਠੀਕ ਆ।
ਹਾਂ।
ਹੁਣ ਭਾਜੀ ਆ, ਭਾਜੀ ਤੁਹਾਨੂੰ ਦੱਸਿਆ ਟਾਈਮ ਕੱਢ ਕੇ ਸਾਰਾ ਮਿਹਨਤ ਕਰਾਉਂਦਾ, ਠੀਕ ਆ। ਆਪਾਂ ਵੀ ਟਾਈਮ ਕੱਢੀਦਾ। ਇਹਨਾਂ ਨੇ ਘਰ ਛੱਡਿਆ, ਇਹਨਾਂ ਨੂੰ ਇਹ ਸਮਝਾਉਂਦੇ ਵੀ ਇਹ ਪੁੱਤ ਘਰਦਿਆਂ ਨੇ ਭੇਜਿਆ ਨਾ, ਤਾਂ ਮੈਨੂੰ ਸਵਾਦ ਤਾਂ ਹੀ ਆ ਜੇ ਤੁਸੀਂ ਇੱਥੋਂ ਕੁਛ ਬਣ ਕੇ ਜਾਓ, ਠੀਕ ਆ, ਕਿਸੇ ਨੂੰ ਜ਼ਿਆਦਾ ਟਾਈਮ ਲੱਗਦਾ, ਜਿੱਦਾਂ ਦੀ ਇਹਨਾਂ ਦੀਆਂ ਬੋਡੀਆਂ ਪਾਵਰ ਪਹਿਲਾਂ ਹੀ ਆ ਬੋਡੀ 'ਚ, ਉਹਨੂੰ ਥੋੜਾ ਘੱਟ ਟਾਈਮ ਲੱਗਦਾ ਹੁੰਦਾ।
ਮਿਹਨਤ ਤੋਂ ਬਾਅਦ ਆਪਣੀ ਕਿੱਦਾਂ ਦੀ ਆਉਂਦੀ ਨੀਂਦ?
ਮਿਹਨਤ ਤੋਂ ਬਾਅਦ ਬਹੁਤ ਵਧੀਆ ਨੀਂਦ ਆਉਂਦੀ ਹੈ ਐਕਚੁਅਲੀ ਨਾ।
ਹਾਂ।
ਇੱਥੇ ਸਗੋਂ ਜਿਵੇਂ ਸਵੇਰੇ ਉੱਠ ਕੇ ਮਿਹਨਤ ਲਾਉਣ ਜਾਈਦਾ, ਵਾਪਸ ਆ ਕੇ ਆਰਾਮ ਨਾਲ ਪਈਦਾ ਵੀ ਸਾਰਾ ਕੁਝ ਭੁੱਲ ਭੁਲਾ ਕੇ।
ਹੂੰ।
ਘਰੇ ਫੋਨ ਕੀਤਾ, ਮੰਮਾ ਨਾਲ ਗੱਲ ਕਰਨਾ, ਦਸ ਕੁ ਮਿੰਟ ਪਾਪਾ ਨਾਲ ਕੀਤੀ ਗੱਲ, ਦਾਦੀ ਜੀ ਨਾਲ ਕੀਤੀ, ਫਿਰ ਮੈਂ ਪੈ ਜਾਂਦਾ ਆਰਾਮ ਨਾਲ, ਸੋ ਜਾਂਦਾ।
ਅੱਛਾ। ਹਾਂ। ਹੂੰ।
ਫਿਰ ਆਰਾਮ ਨਾਲ ਉੱਠੀਦਾ, ਰੋਟੀ ਖਾਈ ਦੀ ਆਪਣਾ, ਫਿਰ ਉਹ ਤੋਂ ਬਾਅਦ ਰਗੜਾ ਬਣਾਈਦਾ, ਰਗੜਾ ਬਣਾ ਕੇ ਸ਼ਾਮ ਦੀ ਟ੍ਰੇਨਿੰਗ 'ਤੇ ਜਾਈਦਾ।
ਹੂੰ। ਹੂੰ।
ਫਿਰ ਹੁਣ ਵਾਪਸ ਜਾ ਕੇ ਆਪਾਂ ਦਸ ਵਜੇ ਤੱਕ ਮੈਂ ਪੈ ਜਾਣਾ, ਮਤਲਬ ਵੀ ਥੱਕੇ ਹਾਰੇ ਹੀ ਆਉਂਦੇ ਹਾਂ, ਪੂਰੀ ਵਧੀਆ ਪ੍ਰੈਕਟਿਸ ਹੁੰਦੀ ਹੈ, ਇਸ ਕਰਕੇ ਆਪਾਂ ਦਸ ਵਜੇ ਤੱਕ ਪੈ ਜਾਣਾ ਇੱਥੇ ਆ ਕੇ।
ਅੱਛਾ। ਹਾਂ। ਹੂੰ, ਅੱਛਾ।
ਹੁਣ ਮੈਂ ਆਪਣਾ ਕੁਰੂਕਸ਼ੇਤਰ ਹੀ ਡੰਮੀ ਐਡਮਿਸ਼ਨ ਲਵਾਂਗਾ ਕਾਲਜ।
ਓਕੇ, ਠੀਕ ਹੈ, ਠੀਕ ਹੈ।
ਹਾਂਜੀ।
ਨਾਲ ਆਪਣੇ ਪ੍ਰਾਈਵੇਟ ਕਰੀ ਜਾਉਂਗੇ?
ਹੂੰ, ਪ੍ਰਾਈਵੇਟ ਉਹਦੇ ਵਿੱਚ, ਹਾਂਜੀ, Because ਮੈਂ ਇੱਥੇ ਜ਼ਿਆਦਾ ਫੋਕਸ ਕਰਨਾ ਚਾਹੁੰਦਾ ਪੜ੍ਹਾਈ, ਜਿਵੇਂ ਥੋੜ੍ਹਾ ਹੱਥ ਟਾਈਟ ਹੀ ਆ ਮੇਰਾ।
ਓਕੇ। ਹੂੰ।
ਕੋਈ ਨਹੀਂ, ਓਏ ਉਹਦੇ ਇੱਥੇ ਹੋ ਜਾਂਦਾ ਤਾਂ ਪੜ੍ਹਾਈ ਜਾਣੀ ਚਾਹੀਦੀ ਆ।
ਉੱਧਰ
ਜੇ ਸਾਡਾ ਪੜ੍ਹਾਈ 'ਚ ਹੱਥ ਵਧੀਆ ਹੁੰਦਾ ਨਾ, ਤੇ ਅੱਜ ਨੂੰ ਅਸੀਂ ਕਿਸੇ ਪੋਸਟ ਤੇ ਜੌਬ ਕਰਦੇ ਹੋਣਾ ਸੀਗਾ, ਤੇ ਸਾਡਾ ਹੱਥ ਟੈਟ ਕੀ, ਸਾਡਾ ਹੱਥ ਹੈ ਹੀ ਨਹੀਂ ਪੜ੍ਹਾਈ ਵਾਲੇ ਪਾਸੇ।
ਜੋਬ ਕਰਦੇ ਹੁੰਦੇ, ਸਹੀ ਗੱਲ ਹੈ। ਹੂੰ, ਜੋਬ ਤਾਂ ਉੱਦਾਂ ਮਿਲ ਜਾਣੀ ਸੀ, ਬਾਕੀ ਕਿਸਮਤ ਆ, ਦੇਖ ਲਓ।
ਨਹੀਂ ਜੌਬ ਬਾਈ ਕਿਸਮਤ ਆ ਬੰਦੇ ਦੀ। ਮੇਰੇ ਹੱਥ 'ਚ ਜੁਆਇਨਿੰਗ ਲੈਟਰ ਸੀ ਮੰਡੀਕਰਨ ਬੋਰਡ ਦੇ ਸੁਪਰਵਾਈਜ਼ਰ ਦਾ, ਸਾਨੂੰ ਨਹੀਂ ਜੁਆਇਨ ਕਰਾਈ।
ਹਾਂ, ਸਹੀ ਗੱਲ ਆ।
ਫਿਰ ਪੰਜਾਬ ਪੁਲਿਸ ਦਾ, ਉਹ ਵੀ ਨਹੀਂ ਜੁਆਇਨ ਕਰਾਈ।
ਨਹੀਂ ਕਰਾਈ। ਹਾਂ।
ਜੁਆਇਨਿੰਗ ਲੈਟਰ ਆਉਣ ਦੇ ਬਾਅਦ ਨਹੀਂ ਜੁਆਇਨ ਹੋਇਆ।
ਹੂੰ।
ਠੀਕ ਆ, ਚਲੋ ਉਹ ਚੀਜ਼ ਦਾ ਆਪਾਂ ਨੂੰ ਕੋਈ ਰੋਸਾ ਵੀ ਨੀਗਾ।
ਰੋਸਾ ਵੀ ਨਹੀਂ, ਸਹੀ ਗੱਲ।
ਠੀਕ ਆ, ਤੁਸੀਂ ਆਪਣੀ ਮਿਹਨਤ ਕਰੋ ਆਪਣੀ ਗੇਮ ਦੇ ਨਾਲ ਨਾਲ ਵੀ ਪੁਰਾਣੇ ਪਲੇਅਰਾਂ ਨੂੰ ਚਾਹੀਦਾ ਥੋੜ੍ਹਾ ਥੋੜ੍ਹਾ ਆਪਣਾ ਕੰਮ ਵੀ ਸੈੱਟ ਕਰੋ, ਵੀ ਕੱਲ੍ਹ ਨੂੰ ਆਪਾਂ ਨੂੰ ਵੀਡੀਓ ਪਾਉਣ ਦਾ ਮੌਕਾ ਨਾ ਮਿਲੇ।
ਹੂੰ। ਹੂੰ। ਹੂੰ।
ਮੈਂ ਦੱਸ ਗਿਆ ਨਾ ਪਹਿਲਾਂ ਗੱਲ ਵੀ ਆਪਾਂ ਪਹਿਲਾਂ ਹੀ ਗੇਮ ਤੋਂ ਥੋੜ੍ਹਾ ਜਿਹਾ ਸਾਈਡ ਤੇ ਹੋ ਕੇ ਇੱਧਰ ਨੂੰ ਫੋਕਸ ਕਰਨ ਡਏ ਆ, ਵੀ ਮੈਂ ਜਦੋਂ ਤੱਕ ਗੇਮ ਛੱਡਣੀ ਆ, ਮੈਂ ਆਪਣਾ ਇੱਧਰੋਂ ਪੂਰੀ ਸੈਟਿੰਗ ਹੋਵੇ ਮੇਰੀ।
ਹਾਂ। ਸਾਈਡ।
ਜਿੰਨੀ ਛੇਤੀ ਨੂੰ ਮਿਲ ਗਿਆ ਓਡੀ ਛੇਤੀ ਖੋਣਾ ਰੱਬ ਨੇ, ਇਹ ਗਰੰਟੀ ਹੈ।
ਸਹੀ ਗੱਲ ਆ। ਹੁਣ।
ਜਦੋਂ ਉਹ ਬੰਦੇ ਦਾ ਤਕੜਾ ਹੁੰਦਾ ਜਾਂ ਤਰੱਕੀ ਨਾ ਕਿਸੇ ਵੀ ਜਾਂਦਾ ਕਿਸੇ ਫੀਲਡ 'ਚ ਵੀ, ਤੂੰ ਵੀ ਲਾ ਲਾ ਮੈਂ ਵੀ ਲਾ ਲਾ, ਜਦੋਂ ਉਹਨੂੰ ਨਾ ਖਿੱਚੋ ਧੂਈ ਪੈ ਗਈ, ਅੜਚਨਾਂ ਆ ਗਈਆਂ, ਸਮਝ ਲਾ ਤੇਰਾ ਤਰੱਕੀ ਵੱਲ ਨੂੰ ਰਾਹ
ਹੂੰ। ਹੂੰ। ਬਾਕੀ ਵੀਰੇ, ਜਿੱਦਾਂ ਹੁਣ ਉਸਤਾਦ ਹੁਣ ਆਪਾਂ ਜਿਹੜੇ ਟੌਪਿਕ ਤੇ ਗੱਲ ਕਰਦੇ ਸੀ, ਤੇ ਤੁਹਾਨੂੰ ਵੀ ਉੱਦਾਂ ਕਬੱਡੀ ਬਾਰੇ ਗੱਲਾਂ ਸੁਣਨ ਨੂੰ ਮਿਲਦੀਆਂ ਹੋਣੀਆਂ ਨਾ?
ਨਸ਼ੇ ਪੱਤੇ ਦਾ, ਹਾਂਜੀ ਵੀ, ਹਾਂਜੀ ਹਾਂਜੀ।
ਹਾਂ, ਵੀ ਜਿੱਦਾਂ ਆਪਣੇ ਆਪਣੇ ਜਵਾਕਾਂ ਨੂੰ ਨਹੀਂ ਕਬੱਡੀ 'ਚ ਪਾਉਣਾ।
ਐਕਚੁਅਲੀ ਮੇਰੇ ਮਨ 'ਚ ਕਦੀ ਮਤਲਬ ਮੇਰੇ ਫਾਦਰ ਨੂੰ ਬੜਾ ਹੁੰਦਾ ਸੀ ਕਿ ਮੈਂ ਕਬੱਡੀ 'ਚ ਜਾਵਾਂ, ਕਿਉਂਕਿ ਛੋਟੇ ਹੁੰਦੇ ਪਾਪਾ ਨੇ ਮਤਲਬ ਮੈਨੂੰ ਜਿਵੇਂ ਆਪ ਹੀ ਕਹਿੰਦੇ ਹੁੰਦੇ ਤੂੰ ਬੈਠ ਲਾ, ਤੂੰ ਡੰਡ ਲਾ, ਜਾਂ ਫਿਰ ਆਪਣਾ ਡਾਈਟ।
ਹੂੰ। ਹਾਂ। ਹਾਂ।
ਮੈਨੂੰ ਮੈਨੂੰ ਛੋਟੇ ਹੁੰਦੇ ਤੋਂ ਮਤਲਬ ਬੜਾ ਜ਼ਿਆਦਾ ਜਿਵੇਂ ਚਿਕਨ ਖਵਾਇਆ, ਬਹੁਤ ਵਧੀਆ ਡਾਈਟ ਰੱਖੀ ਮਤਲਬ ਮੇਰੇ ਫਾਦਰ ਨੇ ਮੇਰੀ, ਔਰ ਸਾਰੀ ਚੀਜ਼ਾਂ ਵਧੀਆ ਰੱਖੀਆਂ ਨੇ, ਅਤੇ ਕਦੀ ਦਿਮਾਗ 'ਚ ਮਤਲਬ ਨਸ਼ੇ ਪੱਤੇ ਵਾਲਾ ਮੇਰਾ ਖਿਆਲ ਉਵੇਂ ਨਹੀਂ ਆਇਆ।
ਹੂੰ ਹੂੰ। ਹੂੰ। ਆਇਆ ਹੀ।
ਨਾਲੇ ਮੈਂ ਬੈਠਾ ਵੀ ਹੋਇਆ ਮਤਲਬ ਮੇਰੇ ਸਰਕਲ 'ਚ, ਜਿਹੜਾ ਮੇਰਾ ਉੱਧਰ ਸਰਕਲ ਸੀ, ਮੇਰੇ ਤੋਂ ਵੱਡੇ ਹੀ ਸਨ ਸਾਰੇ, ਮੈਂ ਸਾਰਿਆਂ ਨਾਲੋਂ ਉੱਥੇ ਛੋਟਾ ਹੀ ਹੁੰਦਾ ਹਾਂ।
ਹੂੰ। ਹੂੰ। ਅੱਛਾ।
ਨਾਲੇ ਮੈਂ ਇੱਥੇ ਵੀ ਆਇਆ, I think ਇੱਥੇ ਵੀ ਮੈਂ ਸਾਰਿਆਂ ਨਾਲੋਂ ਛੋਟਾ ਹੀ ਹਾਂ।
ਹਾਂ।
ਅਤੇ ਜਿੱਦਾਂ ਉੱਥੇ ਵੀ ਮਤਲਬ ਹੈਗੇ ਸਨ ਜਿਵੇਂ ਮੇਰੇ ਸਰਕਲ 'ਚ ਬਹਿੰਦੇ ਹੁੰਦੇ, ਬਟ ਕਦੀ ਮੇਰਾ ਧਿਆਨ ਉੱਧਰ ਗਿਆ ਹੀ ਨਹੀਂ, ਕਿਉਂਕਿ ਮੇਰੇ ਦਿਲ 'ਚ ਕਦੀ ਉਹੋ ਜਿਹੀ ਚੀਜ਼ ਆਈ। ਜਿੰਨਾ ਪੋਜ਼ੀਟਿਵ ਰੱਖੋਗੇ ਉਨਾ ਬੈਟਰ ਹੈ। ਮੇਰਾ ਹੁਣ ਜਿਵੇਂ ਇੱਥੇ ਮੈਂ ਆਇਆ ਸੀ, ਮਤਲਬ ਮੇਰਾ ਜੀਅ ਨਹੀਂ ਲੱਗਦਾ ਸੀ ਮੇਰੇ ਮੰਮਾ ਬਿਨਾਂ, ਅਤੇ ਫਿਰ ਜਿਵੇਂ ਭਾ ਵੀਰੇ ਨੇ ਸਮਝਾਇਆ, ਕੋਚ ਸਾਹਿਬ ਉਹ ਸਮਝਾਉਂਦੇ ਰਹਿੰਦੇ ਆ ਜਿੱਦਾਂ ਇੱਥੇ ਵੀ ਵੱਡੇ ਵੀਰੇ ਨੇ, ਉਹ ਵੀ ਸਮਝਾਉਂਦੇ ਰਹਿੰਦੇ ਵੀ ਕੋਈ ਚੱਕਰ ਨਹੀਂ, ਟੈਨਸ਼ਨ ਨਾ ਲੈ, ਘਰੇ ਹੀ ਜਾਣਾ ਵਾ ਆਪਾਂ ਥੋੜ੍ਹੇ ਦਿਨ ਨੂੰ।
ਹਾਂ। ਹਾਂ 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 ਹਾਂ
ਮੈਂ ਕਿਹਾ ਜੇ ਕਹਿੰਦਾ ਤੂੰ ਬਾਹਰ ਜੇ ਤੁਰ ਜਾਂਦਾ, ਜੇ ਤੂੰ ਬਾਹਰ ਹੀ ਤੁਰ ਜਾਂਦਾ ਫਿਰ ਨਾ ਘਰਦਿਆਂ ਨੂੰ ਮਿਲ ਹੋਣਾ ਸੀ, ਕੁਛ ਵੀ ਨਹੀਂ ਹੋਣਾ ਸੀ।
ਹਾਂ ਹਾਂ।
ਫਿਰ ਇਸ ਕਰਕੇ ਆਪਣਾ ਵੀ ਪੋਜ਼ੀਟਿਵ ਰਹੋ ਜਿੰਨਾ ਉਨਾ ਬੈਟਰ ਹੈ।
ਅੱਛਾ, ਇੱਕ ਗੱਲ ਹੋਰ, ਅਕੈਡਮੀਆਂ ਤਾਂ ਪੰਜਾਬ 'ਚ, ਹਰਿਆਣੇ 'ਚ ਹੋਰ ਵੀ ਬਹੁਤ ਆ, ਤੇ ਇੱਥੇ ਹੀ ਕਿਉਂ ਆਪਣੇ ਉਸਤਾਦ ਕੋਲੇ?
ਕਿਉਂਕਿ ਇੱਕ ਤੇ ਵੀਰੇ ਦੀ ਬੋਲਬਾਨੀ ਬੋਲਬਾਨੀ ਉਹ ਬੜੀ ਵਧੀਆ, ਬਹੁਤ ਵਧੀਆ, ਮਤਲਬ ਜਿਹੜੇ ਹਿਸਾਬ ਨਾਲ ਗੱਲ ਕਰਦੇ ਨੇ।
ਹਾਂਜੀ।
ਟੂ ਬੀ ਓਨੈਸਟ ਸੱਚੀ ਦੱਸਾਂ, ਮੈਂ ਜਿਸ ਟਾਈਮ ਮੈਂ ਪਹਿਲੀ ਵਾਰੀ ਫੋਨ 'ਤੇ ਗੱਲ ਕੀਤੀ ਸੀ, ਮੈਨੂੰ ਐਂ ਲੱਗਿਆ ਸੀ ਵੀ ਜਿਵੇਂ ਵੱਡਾ ਭਰਾ ਹੀ ਹੁੰਦਾ ਉਵੇਂ ਹੀ ਗੱਲ ਕਰਦੇ ਹੁੰਦੇ ਆ, ਅਤੇ ਉੱਦਾਂ ਹੀ ਗੱਲ ਕਰਦੇ ਹੁਣ ਜਿਵੇਂ ਬਹੁਤ ਵਧੀਆ ਜਿਹੜੇ ਸੁਭਾਅ ਨਾਲ ਬੋਲਦੇ ਨੇ ਵੀ ਕੋਈ ਚੱਕਰ ਨਹੀਂ, ਮੋਸਟ welcome.
ਹੂੰ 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 ਹੂੰ। <laughs> ਸਹੀ ਗੱਲ ਹੈ। ਹੂੰ
ਅਤੇ ਫਿਰ ਮੈਨੂੰ ਦਿਲ ਨੂੰ ਐਕਚੁਅਲੀ ਮੈਂ ਇਹ ਤੋਂ ਪਹਿਲਾਂ ਵੀ ਦੂਜੀ ਅਕੈਡਮੀ 'ਚ ਵੀ ਇੱਕ ਪਤਾ ਕਰਾਇਆ ਸੀ ਇੱਦਾਂ, ਬਟ ਉੱਥੇ ਜਿਵੇਂ ਜਿਹੜਾ ਬੰਦਾ ਸੀ ਜੋ ਮੈਂ ਵੇਖਿਆ ਸੀ ਅਤੇ ਜੋ ਮੈਂ ਰਿਐਲਿਟੀ 'ਚ ਮਿਲਿਆ, ਬਹੁਤ ਡਿਫਰੈਂਟ ਸੀ।
ਹੂੰ। ਅੱਛਾ। ਹੂੰ ਹੂੰ। ਅੱਛਾ।
ਫਿਰ ਇਸ ਕਰਕੇ ਮੇਰਾ ਉੱਥੇ ਬਿਲਕੁਲ ਵੀ ਜੀਅ ਨਹੀਂ ਲੱਗਾ।
ਹੂੰ।
ਅਤੇ ਨਹੀਂ, ਰਹਿ ਕੇ ਨਹੀਂ ਆਇਆ, ਮੈਂ ਮਿਲਣ ਗਿਆ ਹਾਂ ਬਹੁਤ ਦੂਰ, ਉਹ ਵੀ ਹਰਿਆਣੇ ਤੋਂ ਮੈਂ ਪੰਜਾਬ ਹੀ ਆਇਆ, ਬਹੁਤ ਦੂਰ ਮਿਲਣ ਗਿਆ ਹਾਂ।
ਰਹਿ ਕੇ ਆਏ ਹੋਏ ਅੱਗੇ ਅਕੈਡਮੀ 'ਚ? ਅੱਛਾ, ਮਿਲ ਗਏ ਸੀ।
ਬਟ ਉੱਥੇ ਜਿਹੜੇ ਹਿਸਾਬ ਨਾਲ ਉਹ ਬੰਦੇ ਨੇ ਮੇਰੇ ਫਾਦਰ ਨਾਲ ਗੱਲ ਕੀਤੀ, ਜਿਵੇਂ ਜਿਹੜੇ ਬਿਹੇਵੀਅਰ ਸੀ ਉਹ
ਬਸ ਬਸ, ਪਤਾ ਲੱਗ ਜਾਣਾ। ਅੱਛਾ, ਅੱਗੇ।
ਨਹੀਂ ਠੀਕ ਹੀ ਹੈ ਕੋਈ।
ਬਸ ਫਿਰ ਉਹ ਤੋਂ ਬਾਅਦ ਐਕਚੁਅਲੀ ਫਿਰ ਵੀਰੇ ਦੇ ਜਿੱਦਾਂ ਰੱਬੋਂ ਹੀ ਪਾਪਾ ਨੂੰ ਫੇਸਬੁੱਕ 'ਤੇ ਵੀ ਆਇਆ, ਮੇਰੇ ਗੁਰਿੰਦਰ ਵੀਰੇ ਨੇ ਵੀ ਦੱਸਿਆ, ਅਤੇ ਜਿੱਦਾਂ ਫਿਰ ਪਾਪਾ ਨੇ ਗੱਲ ਕੀਤੀ ਨਾਲ ਵੀਰੇ ਨੇ ਜਿਹੜੇ ਹਿਸਾਬ ਨਾਲ ਫਿਰ ਗੱਲ ਕੀਤੀ, ਬੰਦੇ ਦੇ ਗੱਲ ਕਰਨ ਦਾ ਤਰੀਕਾ ਹੀ ਤੁਹਾਨੂੰ ਮੋਹ ਲੈਂਦਾ ਵੀ।
ਹਾਂ ਹਾਂ। ਹੂੰ ਹੂੰ ਹੂੰ। ਤਰੀਕਾ, ਹਾਂ।
ਫਿਰ ਫਿਰ ਮੈਂ ਵੀ ਜਦੋਂ ਆਉਂਦਾ ਪਿਆ ਸੀ ਨਾ ਰਾਹ 'ਚ, ਤਾਂ ਮਤਲਬ ਮੇਰਾ ਦਿਲ ਠੀਕ ਸੀ, ਮੈਂ ਕਿਹਾ ਹਾਂ ਵੀ ਉੱਥੇ ਬੰਦੇ ਵਧੀਆ ਨੇ, ਮੈਂ ਕਿਹਾ ਮਾਹੌਲ ਵਧੀਆ, ਮੈਂ ਕਿਹਾ ਵਧੀਆ ਨੇ ਫਿਰ ਠੀਕ ਹੈ।
ਹੂੰ। ਮੋਹ ਲਿਆ ਫਿਰ ਉਸਤਾਦ ਨੇ। ਹਾਂ।
ਮੈਂ ਤਾਂ ਫਿਰ ਮੈਂ ਇੱਥੇ ਹੀ ਡਿਸਾਈਡ ਕੀਤਾ, ਮੈਂ ਕਿ ਇੱਥੇ ਆਉਣਾ।
ਨਹੀਂ ਵਧੀਆ, ਦੇਖ ਲਓ ਹੁਣ ਤੁਹਾਡੇ ਵਾਸਤੇ ਵਾਈਫਾਈ, ਏਸੀ ਸਭ ਕੁਛ ਆ ਨਾ।
I don't think so ਕਿ ਕਿਤੇ ਵੀ ਐਡੀ ਜ਼ਿਆਦਾ ਉਹ ਹੈ ਵੇ ਫੈਸਿਲਿਟੀਜ਼ ਹੈ ਨੇ।
ਹਾਂ। ਹੂੰ
ਦੋਵੇਂ ਵੀ ਜਿਵੇਂ ਅੰਦਰ ਰੂਮਸ ਨੇ, ਦੋਵੇਂ ਰੂਮਸ ਏ ਸੀ ਨੇ ਅਤੇ ਆਪਣਾ ਵਾਈਫਾਈ ਤੱਕ ਲੱਗਿਆ ਹੋਇਆ, ਬਹੁਤ ਵਧੀਆ ਚੀਜ਼ਾਂ।
ਹੂੰ। ਬਾਕੀ ਮੇਰੀ ਪਰਸਨਲ ਥਿੰਕਿੰਗ ਪਤਾ ਕੀ ਆ, ਕਬੱਡੀ 'ਚ ਐਜੂਕੇਸ਼ਨ ਬਹੁਤ ਜ਼ਰੂਰੀ ਆ, ਜਿੱਥੋਂ ਆਪਣੇ ਪਲੇਅਰਾਂ ਨੇ ਮਾਰ ਖਾਧੀ ਆ, ਠੀਕ ਆ ਨਾ।
ਹੂੰ ਜ਼ਰੂਰੀ, ਯੈਸ, ਕਈ ਪਲੇਅਰਸ।
ਨੋ ਡਾਊਟ ਪਲੇਅਰ ਤਗੜੇ ਬਹੁਤ ਹੋਏ ਆ, ਪਰ ਇਹ ਗੱਲ ਦੀ ਖੁਸ਼ੀ ਆ ਆਪਣੇ ਭਲਵਾਨ ਜੀ।
ਮੈਂ ਇੱਕ ਹੋਰ ਗੱਲ ਦੱਸਣਾ ਚਾਹੁੰਦਾ ਭਾਈ ਵੀ ਮੇਰੇ ਕੋਲ ਆ ਨਾ ਆਉਣਾ ਤੈਂ ਕੁਛ ਮਹੀਨਿਆਂ ਤੱਕ ਇੱਕ ਇੱਕ ਬੱਚੇ ਨੇ ਆਉਣਾ ਇੰਗਲੈਂਡ ਤੋਂ।
ਹਾਂ। ਹੂੰ, ਹੂੰ। ਹਾਂਜੀ ਹਾਂਜੀ। ਅੱਛਾ।
ਉਹ ਜੱਜ ਭਾਜੀ ਹੀ ਨਵਾਜੀਪੁਰ ਤੋਂ ਖੇਡਦੇ ਭਾਜੀ, ਭਾਜੀ ਇੰਗਲੈਂਡ ਆ, ਭਾਈ ਦੇ ਬੇਟੇ ਨੇ ਆਉਣਾ।
ਹਾਂ ਹਾਂ ਹਾਂ, ਮੈਨੂੰ ਪਤਾ। ਅੱਛਾ।
ਹਲੇ ਇੱਥੇ ਹੀ ਬੈਠਾ ਕਾਲ ਆਈ, ਮੈਂ ਜਿੱਦਾਂ ਇੰਗਲੈਂਡ ਦਾ ਨੰਬਰ ਚੱਕਿਆ, ਮੈਂ ਕਿਹਾ ਹਾਂਜੀ ਸਤਿ ਸ਼੍ਰੀ ਅਕਾਲ ਭਾਈ, ਜਿੱਦਾਂ ਮੈਂ ਗੱਲ ਕਰਦਾ ਹੁੰਦਾ
ਹੂੰ ਹੂੰ ਹੂੰ। ਜ- ਜੱਜ ਭਾਈ ਆਪ ਵੀ ਬਹੁਤ ਵਧੀਆ ਪਲੇਅਰ ਸੀ।
ਆਪ ਵੀ ਵਧੀਆ। ਮੈਂ ਕਿਹਾ ਭਾਈ ਹਾਂ, ਕਹਿੰਦੇ ਕਿੱਦਾਂ ਗੱਗੀ ਬੋਲਦਾ? ਮੈਂ ਕਿਹਾ ਹਾਂਜੀ ਭਾਈ ਗੱਗੀ ਬੋਲਦਾ।
ਹਾਂ।
ਕਹਿੰਦਾ ਮੁੰਡਾ ਛੱਡਣਾ। ਮੈਂ ਭਾਈ ਛੱਡ ਜਾਓ।
ਅੱਛਾ।
ਕਿਹੜੇ ਪਿੰਡੋਂ? ਕਹਿੰਦੇ ਵੀ ਤੈਨੂੰ ਭਲਵਾਨਾਂ ਸਾਡਾ ਪਤਾ ਨਹੀਂ ਗਾ। ਮੈਂ ਭਾਈ ਅੱਛਾ ਜੀ। ਕਹਿੰਦੇ ਮੈਂ ਜੱਜ ਆ, ਕਬੱਡੀ ਖੇਡਦਾ ਰਿਹਾ। ਮੈਂ ਕਿਹਾ ਭਾਈ ਨਵਾਜੀ ਵੀਰੋ ਹਨਾ।
ਹਾਂ। ਹਾਂ।
ਉਹ ਨਹੀਂ ਨਹੀਂ ਤੂੰ ਨਹੀਂ ਮੈਨੂੰ ਜਾਣਦਾ। ਮੈਂ ਕਿਹਾ ਭਾਈ ਮੈਂ ਜਾਣਦਾ।
ਜਾਣਦਾ ਹਾਂ।
ਮੈਂ ਕਿਹਾ ਚੱਲ ਮੇਰੇ ਨਾਲ ਛੱਡ, ਤੂੰ ਉਸਤਾਦ ਨਾਲ ਗੱਲ ਕਰ।
ਹਾਂ।
ਇਹ ਅੱਧਾ ਘੰਟਾ ਗੱਲਾਂ ਕਰਦੇ ਰਹੇ ਨਾ।
ਹਾਂ।
ਫੇਰ ਗੱਲ ਗੁੱਲ ਕਰਕੇ ਫਿਰ ਮੈਨੂੰ ਉਹਨੇ ਕਿਹਾ ਭਾਈ ਨੇ, ਭਾਈ ਕਹਿੰਦਾ ਮੈਂ ਸਿਆਲਾਂ ਨੂੰ ਭੇਜਣਾ।
ਹਾਂ।
ਮੈਂ ਕਿਹਾ ਭਾਈ ਭੇਜ ਦਿਓ। ਫਿਰ ਇੱਕ ਹੋਰ ਇੱਥੇ ਸਾਡੇ ਏਰੀਏ ਤੋਂ ਆ, ਉਹ ਹੁਣ ਮੁੰਡਾ ਚੱਲ ਗਿਆ ਆ ਇਟਲੀ, ਸੋਲਾਂ ਸਾਲ ਦਾ, ਤੇ ਉਹਦਾ ਡੈਡੀ ਪਹਿਲਾਂ ਖੇਡਦਾ ਸੀਗਾ ਕਲਾਰਾਂ ਵਾਲੀ ਸਾਈਡ ਕੋਈ ਪਿੰਡ ਆ, ਹੁਣ ਮੇਰੇ ਤੋਂ ਇੰਨੀਆਂ ਇੰਨਾ ਨਹੀਂ ਯਾਦ ਰਹਿੰਦਾ।
ਹੂੰ। ਅੱਛਾ। ਹੂੰ ਹੂੰ। ਹੂੰ।
ਤਾਂ ਉਹਨੇ ਵੀ ਆਉਣਾ ਆ ਉੱਥੇ।
ਹੂੰ।
ਜਦੋਂ ਉਹਦੇ ਪੇਪਰ ਵਰਕ ਹੋ ਗਿਆ, ਉਹ ਕਹਿੰਦਾ ਲਿਆਉਣਾ ਵੀ ਭਲਵਾਨਾ ਤੂੰ ਹੀ ਆ ਅੰਮ੍ਰਿਤਸਰੋਂ। ਮੈਂ ਕਿਹਾ ਮੈਂ ਲਿਆਉਂਗਾ ਕੋਈ ਨਹੀਂ, ਵੀ ਆਪਣੇ ਕੋਲ ਇੱਦਾਂ ਇੱਦਾਂ ਵੀ ਆਉਣੇ ਮੁੰਡੇ ਗਾ।
ਹੂੰ।
ਤੇ ਆਉਣ ਵਾਲੇ ਟਾਈਮ 'ਚ ਜਿੱਦਾਂ ਮੈਂ ਜਿਹੜੇ ਸਟੱਡੀ ਵਾਲੇ ਮੁੰਡੇ ਰੱਖਣੇ ਆ, ਉਹਨਾਂ ਦੀ ਫਿਰ ਸਕੂਲ 'ਚ ਐਡਮਿਸ਼ਨ ਕਰਾ ਕੇ ਤੇ ਉਹਨਾਂ ਦਾ ਆਪਾਂ ਸੈਪਰੇਟ ਕਰ ਦਾਂਗੇ।
ਹੂੰ। ਹਾਂ।
ਆਹ ਰੂਮ ਤਾਂ ਨਹੀਂ ਉਹਨਾਂ ਨੂੰ ਦੇਣਾ ਇੰਨਾ, ਜਿੱਦਾਂ ਨਹੀਂ ਉਹਨਾਂ ਦਾ ਚਾਹੇ ਉੱਪਰ ਬਣਾਵਾਂਗੇ, ਕਿਉਂਕਿ ਉੱਪਰ ਵੀ ਆਪਣਾ ਬਣ ਜਾਣਾ ਵੀ ਆਪਦਾ ਖਾ ਕੇ, ਕਿਉਂਕਿ ਉਹਨਾਂ ਨੇ ਪੜ੍ਹਨਾ ਵੀ ਆ।
ਹੂੰ। ਹੂੰ। ਹੂੰ।
ਇਹਦੇ ਇਹ ਪੜ੍ਹਾਈ ਤੋਂ ਫ੍ਰੀ ਆ ਸਾਰੇ।
ਫ੍ਰੀ ਆ।
ਤੇ ਜਿੱਦਾਂ ਹੁਣ ਜੇ ਇਹ ਅਗਲੇ ਸਾਲ ਆਪਣੇ ਕੋਲ ਹੋਇਆ, ਇਹਨੂੰ ਵੀ ਉਹਨਾਂ ਨਾਲ ਸ਼ਿਫਟ ਕਰ ਦੇਣਾ ਵੀ ਤੂੰ ਜਿਹੜਾ ਫ੍ਰੀ ਟਾਈਮ ਆ ਤੂੰ ਆਪਦਾ ਪੜ੍ਹ, ਕਿਉਂਕਿ ਉਹਨਾਂ ਦਾ ਫਿਰ ਆਪਾਂ ਇਹਨਾਂ ਦਾ ਹੋਰ ਥੱਲੇ ਵਾਲਾ ਸਿਸਟਮ ਆ, ਉਹਨਾਂ ਨੂੰ ਆਪਾਂ ਵੀ ਦੇਵਾਂਗੇ ਜਿੱਦਾਂ ਜਿੱਦਾਂ ਕੀ ਹੁੰਦਾ ਉਹ ਸਟੱਡੀ ਟੇਬਲ ਹੁੰਦਾ ਆ, ਉਹ ਵੀ ਇੱਕ ਬਣਾਵਾਂਗੇ।
ਹਾਂ। ਹੂੰ। ਹੂੰ। ਹਾਂ। ਸਟੱਡੀ ਟੇਬਲ
ਇਕੱਲਾ ਇਕੱਠਾ ਨਹੀਂ ਬਣਾਉਣਾ, ਚਲੋ ਐਡਾ ਲੰਬਾ ਬਣਾ ਦਾਂਗੇ ਵੀ ਹਾਂ ਤੁਸੀਂ ਆਪਣੀ ਪੜ੍ਹਾਈ ਹਾਂ ਕਰ ਸਕੋ, ਵੀ ਕਿਸੇ ਨੂੰ ਵੀ ਡਿਸਟਰਬੈਂਸ ਨਾ ਆਵੇ।
ਲੰਮਾ ਬਣਾ ਦਾਂਗੇ, ਸਹੀ ਗੱਲ। ਲੈਂਪ ਲੂੰਪ ਲਾ ਕੇ ਪੂਰੇ, ਹਾਂ। ਸਹੀ ਗੱਲ।
ਸਾਡੇ ਹੁਣ ਇੱਥੇ ਇਹੋ ਸੀਗਾ ਵੀ ਇੱਦਾਂ ਨਾ ਦੋ ਜਣੇ ਸੁੱਤੇ ਹੋਏ, ਤੀਜੇ ਨੇ ਕੱਢ ਕੇ ਕੋਈ ਰੀਲ ਕੱਢ ਲਈ, ਆਵਾਜ਼ ਉੱਚੀ ਆਂਦੀ।
ਹੂੰ। ਹਾਂ, ਸਹੀ ਗੱਲ।
ਇਹਨਾਂ ਨੇ ਆਪ ਹੀ ਸਲਾਹ ਕੀਤੀ ਵੀ ਵੀਰਾ ਜੀ ਹੈੱਡਫੋਨ ਸਾਰਿਆਂ ਕੋਲ ਚਾਹੀਦੇ ਆ।
ਹਾਂ।
ਠੀਕ ਆ, ਆਪਦੇ ਆਪਦੇ ਲੱਗੇ ਆ, ਚੱਲ ਕਰ ਲੈਂਦੇ ਆ। ਹੁਣ ਆ ਤੇਰੇ ਸਾਹਮਣੇ ਮੁੰਡੇ ਆਏ ਆ, ਕ- ਕਈਆਂ ਥਾਂ ਦਾ ਨਾ ਆਪ ਕੁੱਕ ਪਾ ਕੇ ਦਿੰਦਾ ਰੋਟੀ, ਵੀ ਇੱਕ ਲਿਮਟ ਦੀ ਚੀਜ਼ ਆ, ਉਹਨਾਂ ਨੇ ਆਪ ਪਾਇਆ ਆ ਤੇ ਆਪ ਖਾਂਦੇ ਆ।
ਨਹੀਂ ਵਧੀਆ। ਹੂੰ। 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 ਹੂੰ।
ਇਹ ਕੋਈ ਫਰਕ ਨਹੀਂ ਪੈਂਦਾ ਹੁੰਦਾ ਯਾਰ ਕਿਲੋ ਦੋ ਕਿਲੋ ਨਾਲ।
ਹੂੰ।
ਹੁਣ ਜੇ ਆਇਆ ਬੰਦਾ ਖਾਵੇ ਵੀ ਨਾ ਚਾਹੀਦਾ ਤਾਂ ਫਿਰ ਫਾਇਦਾ ਵੀ ਕੀ ਹੋਇਆ ਨਾ।
ਹੂੰ।
ਸੱਚੀ ਕਹਿਣਾ ਬੜਾ ਵਧੀਆ। ਆਪਾਂ ਮੈਂ ਮਤਲਬ ਵੀ ਜਿਵੇਂ ਮੈਂ ਰਿਹਾ ਨਾ, ਤੇ ਜਿਵੇਂ ਹੁਣ ਜਿਵੇਂ ਬੱਚਿਆਂ ਦੇ ਆਪ ਆਪ ਦੇ ਜਿਵੇਂ ਜਿੱਥੇ ਬੱਚੇ ਪੈਂਦੇ ਨੇ, ਤੇ ਵੀ ਆਪਣਾ ਮੈਨੂੰ ਮੈਂ ਨਾ ਪਹਿਲੇ ਦਿਨ ਜਾ ਕੇ ਐਕਚੁਅਲੀ ਦੂਜੇ ਰੂਮ 'ਚ ਸੋ ਗਿਆ ਹਾਂ, ਤੇ ਉੱਥੇ ਜਿਵੇਂ ਦੂਜੇ ਦੂਜਾ ਬੱਚਾ ਆਇਆ ਕੋਈ, ਉਹ ਪਹਿਲੋਂ ਮਤਲਬ ਛੁੱਟੀ ਲੈ ਕੇ ਗਿਆ ਹੋਇਆ ਸੀ, ਤੇ ਮਤਲਬ ਮੈਂ ਦੂਜੀ ਸਾਈਡ ਸ਼ਿਫਟ ਹੋਣਾ, ਮੈਨੂੰ ਕਿਤੇ ਹੋਰ ਨੀਂਦ ਨਹੀਂ ਆਉਂਦੀ ਸੀ।
ਹਾਂ ਹਾਂ। ਹਾਂ ਹਾਂ। ਅੱਛਾ। ਹੂੰ। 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 ਅੱਛਾ।
ਫਿਰ ਨਾਠ ਵੀ ਮੈਨੂੰ ਕਹਿੰਦੇ ਕਹਿੰਦੇ ਕੋਈ ਨਹੀਂ ਤੂੰ ਇੱਧਰ ਆ ਕੇ ਸੋ, ਤੂੰ ਡਬਲ ਗੱਦਾ ਕਰ, ਕੋਈ ਚੱਕਰ ਨਹੀਂ, ਤੂੰ ਮੇਰੇ ਨਾਲ ਪੈ।
ਅੱਛਾ।
ਕਹਿੰਦੇ ਕਿਉਂ ਨਹੀਂ ਦਿਲ ਲੱਗਦਾ ਤੇਰਾ, ਲੱਗ ਜਾਏਗਾ, ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗਾ।
ਹਾਂ। ਹੂੰ।
ਮੈਂ ਠੀਕ। ਫਿਰ ਉਹ ਤੋਂ ਬਾਅਦ ਮੈਂ ਨਾਠ ਵੀ ਨਾਲ ਇੱਧਰ ਹੀ ਪੈਂਦੇ ਹਾਂ ਆਪਾਂ।
ਹੂੰ।
ਅਸੀਂ ਨਾ ਵੇਟ ਦੀ ਰੱਖੀ।
ਅੱਛਾ।
ਇਹ ਮੇਰੇ ਕੋਲ ਆ, ਕਹਿੰਦਾ ਭਾਜੀ ਵੀ ਕੋਈ ਜਵਾਕਾਂ ਦੇ ਵੀ ਪੰਜਾਹ ਸੱਠ ਕਿਲੋ ਹੁੰਦੀ।
ਹਾਂ।
ਮੈਂ ਕਹਿੰਦਾ ਕਿਹੜੇ ਜਵਾਕਾਂ ਦੀ ਪੰਜਾਹ ਸੱਠ ਕਿਲੋ, ਕੋ ਵਜਨ ਜ਼ਿਆਦਾ ਹੁੰਦਾ ਇਹਦਾ।
ਅੱਛਾ।
ਮੈਂ ਕਹਿੰਦਾ ਨਹੀਂ ਜਵਾਕਾਂ ਨੂੰ ਵੀ ਇੱਦਾਂ ਨਹੀਂ ਹੁੰਦੀ ਵੀ ਜਿੱਦਾਂ ਨਹੀਂ ਪਤਾ ਸੀ ਵੀ ਐਵੇਂ ਤੈਨੂੰ ਕਹਿੰਦਾ ਹੁਣ ਚਲੋ ਨੌਲੇਜ ਹੈ, ਪਹਿਲਾਂ ਨਹੀਂ ਹੁੰਦੀ।
ਹੂੰ। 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 ਹੂੰ।
ਕਿਉਂਕਿ ਇਹਦੇ ਤੇ ਡੈਡੀ ਨੂੰ ਨਾ ਕਹਿੰਦੇ ਉਹਦੇ ਜਾ ਭਰਾਵਾ ਤੂੰ ਗਰਾਊਂਡ ਤੱਕ ਚੱਲ ਜਾ, ਆਪਣਾ ਭਾਰ ਪੂਰੇ ਘਟਾ ਲਾ, ਤੂੰ ਖੇਡਣ ਖੁੱਡਣ ਵਾਲੇ ਤੇ ਨਾ ਇਹਨੇ ਸੋਚਿਆ ਸੀ ਤੇ ਨਾ ਇਹ ਡੈਡੀ ਨੇ ਸੋਚਿਆ ਸੀ।
ਹਾਂ। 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 ਹੂੰ।
ਫਿਰ ਇਹਨੂੰ ਇੱਕ ਹੁੰਦਾ ਨਾ ਕੁਦਰਤੀ ਕਿਸੇ ਬੰਦੇ ਦਾ ਕੋਈ ਟੀਚਾ ਹੁੰਦਾ, ਇਹਨੂੰ ਇੱਕ ਸ਼ੀਲਡਾਂ ਦਾ ਚਾਅ ਬੜਾ, ਬਹੁਤ ਕਰੇਜ਼ ਸੀ ਇਹਨੂੰ ਸ਼ੀਲਡਾਂ ਦਾ ਚਾਅ ਸੀ।
ਹਾਂ, ਟਰੋਫੀਆਂ। ਹੂੰ।
ਇਹਨੇ ਨਾ ਪੁਆਇੰਟ ਲਿਖਣੇ ਕਾਪੀ ਦੇ ਵਿੱਚ ਖੜੇ ਦਾ ਸਕੋਰ ਨੂੰ ਲਿਖਦੇ ਨੇ, ਪੁਆਇੰਟ ਲਿਖਣੇ।
ਹੂੰ।
ਇਹਨੇ ਕਹਿਣਾ ਸ਼ਾਮਾਂ ਨੂੰ ਸ਼ੀਲਡ ਦੇ ਦਿਓ, ਮੈਂ ਵੀ ਕਹਿਣਾ ਵੀ ਚੱਲ ਲੈ ਜੀ।
ਲੈ ਜੀ।
ਉਹ ਪਤਾ ਨਹੀਂ ਇਹਨੇ ਸ਼ਾਮਾਂ ਨੂੰ ਖਰਿਆ ਇਹਨੂੰ ਮੈਂ ਨਹੀਂ ਖਰਿਆ, ਨਹੀਂ ਟੂਰਨਾਮੈਂਟ ਖਤਮ ਹੋਣਾ ਚਲੀ ਵੀ ਘਰ ਆਪਣੇ ਘਰ।
ਹੂੰ। ਹੂੰ ਹੂੰ।
ਫਿਰ ਹੌਲੀ ਹੌਲੀ ਡੈਡੀ ਨੇ ਕਬੱਡੀ 'ਚ ਪਾ ਤਾ, ਚਲੋ ਨਿਖਾਰ ਆਉਂਦਾ ਰਿਹਾ। ਫਿਰ ਇਹ ਇੱਕ ਵਾਰੀ ਸਾਨੂੰ ਚੇਤਾ ਅਸੀਂ ਗਏ ਵੀਰ ਦੇ ਪਿੰਡ ਮੈਚ ਲਾਉਣ ਗਏ, ਉੱਥੇ ਫੁੱਟਬਾਲ ਮੈਚ ਹੋਇਆ, ਇਹਨੇ ਜਿੱਤ ਗਏ ਤੇ ਦੂਜੇ ਉਹਨਾਂ ਸ਼ੁਰੂ ਮੈਚ ਰੱਖ ਲਿਆ ਇਹਨੇ ਦੂਜੇ ਦਿਨ ਅਸੀਂ ਦੂਜੇ ਦਿਨ ਕਿਤੇ ਹੋਰ ਕਿਤੇ ਚੱਲ ਗਏ ਸਾਰੇ ਹੀ, ਚੰਨੇ ਹੁਣੀ, ਸਿੱਪੀ ਗੋਰੇ ਹੁਣੀ, ਬਾਬਾ ਇਹ ਵੀ ਨਾਲ ਸੀ।
ਅੱਛਾ। ਹੂੰ ਹੂੰ। ਹੂੰ ਹੂੰ। ਹੂੰ।
ਅਸੀਂ ਕਿਹਾ ਗੱਗੀ ਇੱਦਾਂ ਕਰ ਵੀ ਅਸੀਂ ਤਾਂ ਹੋਰ ਕਿਤੇ ਚੱਲ ਜਾਣਾ, ਤੂੰ ਚੱਲ ਜੀ।
ਅੱਛਾ।
ਇਹ ਚਲੇ ਗਿਆ।
ਹੂੰ।
ਉੱਥੇ ਸਾਨੂੰ ਪ੍ਰਾਈਜ਼ ਵੀ ਮਿਲਿਆ, ਟਰੈਕ ਸੂਟ ਮਿਲਦੇ ਹੁੰਦੇ, ਨਾਲ ਸ਼ੀਲਡ ਮਿਲੀ।
ਹੂੰ। ਅੱਛਾ।
ਪ੍ਰਾਈਜ਼ ਵੀ ਦੇ ਗਿਆ ਇਹ, ਟਰੈਕ ਸੂਟ ਵੀ ਦੇ ਗਿਆ, ਸ਼ੀਲਡ ਨਹੀਂ ਦੇ ਕੇ ਗਿਆ, ਸ਼ੀਲਡ ਇਹਦੇ ਘਰ ਰੱਖ ਲਈ।
ਸ਼ੀਲਡ ਨਹੀਂ ਦੇ ਗਿਆ। ਅੱਛਾ।
ਇਹ ਮੈਨੂੰ ਬਾਅਦ ਚ ਫਿਰ ਦੱਸਿਆ, ਕਹਿੰਦਾ ਭਾਜੀ ਮੈਂ ਉਹ ਸ਼ੀਲਡ ਦਾ ਘਰ ਰੱਖ ਲਈ ਸੀ ਤੇ ਹੁਣ ਮੇਰੇ ਖਿਆਲ ਨਾਲ ਤੂੰ ਦੇਖ ਯਾਰ ਵੀ ਘਰ ਸ਼ੀਲਡਾਂ ਨਾ ਕਰਿਆ, ਸਾਰੀ ਕੋਠੀ ਭਰਤੀ ਆ ਤੇ ਹੁਣ ਇੱਧਰ ਹੀ ਸ਼ੁਰੂ ਕਰ ਦੇਣਾ ਕੰਮ।
ਹਾਂ। ਸਹੀ ਗੱਲ। ਉੱਥੇ ਆਏ। ਹੂੰ।
ਵੀ ਇਹ ਕਰੇਜ਼ ਸੀ ਸਿਰਫ ਕਹਿੰਦੀ ਸ਼ੀਲਡ ਦਾ। ਇਹਦੀ ਖੀਰਾਂ ਦੀ ਗਰਾਊਂਡ ਆ ਹਨਾ, ਇਹਦੀ ਅਹਿਮੀਅਤ ਨਹੀਂ ਪਤਾ ਕਿਸੇ ਨੂੰ।
ਹੂੰ ਹੂੰ। ਐਵੇਂ, ਹਾਂ, ਸਹੀ ਗੱਲ ਆ।
ਜੇ ਨਾ ਤੁਸੀਂ ਅਹਿਮੀਅਤ ਇਹਦੀ ਇਹ ਆ ਵੀ ਇਹ 'ਚੋਂ ਸਟਾਰ ਬੰਦੇ ਬਹੁਤ ਹੋਏ।
ਬਹੁਤ ਜ਼ਿਆਦਾ।
ਹੁਣ ਤੁਸੀਂ ਦੇਖ ਲਓ ਮੱਖਣ ਅਲੀ ਆ, ਉਹਦੀ ਇੰਟਰਵਿਊ ਸੁਣ ਲਿਓ।
ਹੂੰ। ਹੂੰ।
ਉਹ ਪਹਿਲਾਂ ਛਿੰਝਾਂ ਦੀ ਕਮੈਂਟਰੀ ਕਰਦਾ, ਉਹਨੂੰ ਇੱਥੇ ਇਹਦੇ ਡੈਡੀ ਨੇ ਕਿਹਾ ਵੀ ਕਿਤੇ ਗਿਆ ਸੀ ਵੀ ਤੂੰ ਇੱਥੇ ਆ ਕੇ ਬੋਲੂਗਾ ਸਾਡੇ, ਉਹ ਸਾਡੇ ਪਿੰਡ ਆਇਆ।
ਅੱਛਾ। ਹਾਂ।
ਪਹਿਲਾਂ ਕਮੈਂਟਰੀ ਜਿੰਨੇ ਉਹ ਇੱਥੇ ਆ ਕੇ ਜਦੋਂ ਬੋਲਣਾ ਸ਼ੁਰੂ ਕੀਤਾ, ਉਹਨੇ ਉੱਥੋਂ ਤਰੱਕੀ ਸ਼ੁਰੂ ਕਰਤੀ।
ਹੂੰ।
ਫੇਰ ਤਾਂ ਪੂਰਾ ਹੁਣ ਦਾ ਏ ਕਲਾਸ ਬੰਦਾ ਉਹ ਸਾਰੇ ਥਾਂ। ਉਹ ਬੰਦੇ ਨੇ ਇੰਟਰਵਿਊ 'ਚ ਵੀ ਲਿਆ ਵੀ ਨਾ ਜਦ ਕਿਤੇ ਸੁਣ ਵੀ ਲਓ, ਮੈਂ ਝੂਠ ਨਹੀਂ ਬੋਲਦਾ, ਵੀ ਉਹਨੂੰ ਕਿਹਾ ਵੀ ਮੈਨੂੰ ਖੀਰਾਂ ਵਾਲੀਆਂ ਨੇ ਅਪਰੋਚ ਕੀਤਾ ਵੀ ਤੂੰ ਸਾਡੇ ਪਿੰਡ ਆ। ਤੇ ਉੱਥੇ ਵੀ ਇਹਦੇ ਡੈਡੀ ਦੇ ਫਤਿਹ ਸਿੰਘ ਨੇ ਇਹ ਇੱਥੇ ਤਿੰਨ ਦਿਨ ਕਮੈਂਟਰੀ ਕਰਕੇ ਗਿਆ, ਕਿੰਨੇ ਪੈਸੇ ਦਿੱਤੇ।
ਹੂੰ।
ਨਾਲੇ ਉਦੋਂ ਉਹ ਇਹ ਆਪਣੇ ਬਾਣੇ 'ਚ ਹੀ ਕਰਦਾ ਹੁੰਦਾ ਸੀ, ਕੁੜਤਾ ਪਜਾਮਾ ਪਾ ਕੇ ਤੇ ਸਿਰ 'ਤੇ ਟੋਪੀ ਲੈ ਕੇ ਕਮੈਂਟਰੀ ਕਰਕੇ ਗਿਆ ਸੀ।
ਹੂੰ।
ਤੇ ਉਦੋਂ ਬਾਅਦ ਇਹਨੇ ਬ- ਤਾਂ ਹੀ ਚੜ੍ਹਾਈ ਚਲੀ ਗਈ ਵੀ ਇੰਨੀ ਅਹਿਮੀਅਤ ਹੈ ਖੀਰਾਂ ਵਾਲੇ ਦੀ ਗਰਾਊਂਡ 'ਚ।
ਉਸਤਾਦ, ਮੇਰੇ ਹਿਸਾਬ ਨਾਲ ਚਾਰ ਪੀੜ੍ਹੀਆਂ ਨੇ ਤਾਂ ਕਬੱਡੀ ਖੇਡ ਲਈ ਹੋਣੀ ਹਨਾ।
ਹਾਂਜੀ, ਚਾਰ ਨੇ ਖੇਡ ਲਈ।
ਮੈਨੂੰ ਆਪਣੇ ਕਾਢੀ ਭਾਈ ਨੇ ਦੱਸਿਆ ਸੀਗਾ, ਕਹਿੰਦੇ ਵੀ ਅਸੀਂ ਤਿੰਨ ਪੀੜ੍ਹੀਆਂ ਨਾਲ ਕਬੱਡੀ ਖੇਡ ਲਈ ਆ ਆਪਣੇ ਖੀਰਾਂ ਵਾਲੀ ਦੇ।
ਹਾਂ, ਕਾਢੀ ਨੇ ਵੀ, ਹਾਂ ਕਾਢੀ ਨੇ ਵੀ, ਹਾਂ ਕਾਢੀ ਦਾ ਵੀ ਸਾਨਾ ਖੇਡਦਾ ਰਿਹਾ।
ਹੁਣ ਮੈਂ ਉੱਦਾਂ ਮੈਂ ਦੱਸਦਾ, ਮੈਂ ਜਦੋਂ ਦਾ ਜੁੜਿਆ ਗਰਾਊਂਡ ਨਾਲ, ਭਾਈ ਹੁਣੀ ਉਦੋਂ ਪੂਰੇ ਸਟਾਰ ਸੀਗੇ ਨਾ, ਤੇ ਭਾਈ ਦੀ ਗੇਮ ਦਾ ਇਹ ਹੋਇਆ, ਭਾਈ ਦੇ ਗੋਡਿਆਂ ਦਾ ਕੰਮ ਹੋ ਗਿਆ ਸੀ ਨਾ।
ਹਾਂ ਹਾਂ। ਹੂੰ ਹੂੰ। ਹਾਂ। ਹੂੰ।
ਜਿਹੜੇ ਭਾਈ ਦੇ ਨਾਲ ਦੇ ਸੀਗੇ, ਜੋ ਗੋਰਾ ਭਾਜੀ, ਉਹ ਜਿੱਦਾਂ ਹੋਰ ਲੈਵਲ ਤੇ ਚੱਲ ਗਏ ਖੇਡਣ, ਭਾਜੀ ਬਾਹਰ ਗਿਆ, ਭਾਜੀ ਗਿਆ ਦੋ ਹਜ਼ਾਰ ਨੌ ਚ, ਯਾਨੀ ਕਿ ਭਾਜੀ ਦੋ ਹਜ਼ਾਰ ਇੱਕ ਚ ਪੂਰਾ ਸਟਾਰ ਸੀ।
ਹੂੰ। ਅੱਛਾ।
ਉਦੋਂ ਸੱਟਾਂ ਸੁੱਟਾਂ ਲੱਗ ਗਈਆਂ, ਉਦੋਂ ਐਜ਼ ਆ ਰੇਡਰ ਸੀ, ਬਾਅਦ ਚ ਐਜ਼ ਆ ਜਾਫੀ ਗਿਆ ਭਾਜੀ ਨਾ। ਤੇ ਚਲੋ ਇਹਨਾਂ ਨਾਲ ਜਦੋਂ ਇਹ ਖੇਡਦੇ ਸੀ, ਇਹ ਪੀਕ ਤੇ ਸੀ, ਉਦੋਂ ਮੈਂ ਗਰਾਊਂਡੇ ਜਾਂਦਾ ਹੁੰਦਾ ਸੀ, ਠੀਕ ਆ।
ਹੂੰ।
ਉਸ ਤੋਂ ਬਾਅਦ ਮੈਂ ਸਿੱਪੀ ਹੁਣਾਂ ਨਾਲ ਖੇਡਿਆ, ਉਹ ਮੇਰੀ ਸਾਡੀ ਏਜ ਦਾ ਥੋੜ੍ਹਾ ਫਰਕ ਸੀ।
ਹਾਂ।
ਸਿੱਪੀ ਹੁਣਾਂ ਤੋਂ ਬਾਅਦ ਮੈਂ ਧਾਰੀ ਹੁਣਾਂ ਨਾਲ ਖੇਡਿਆ।
ਹਾਂ।
ਹਨਾ। ਤਾਰੀ ਹੋਣਾ ਤੋਂ ਬਾਅਦ ਹੋਣਾ ਦੁੱਲੇ ਹੋਣੀ ਆ, ਬੁਲਟ ਹੋਣੀ ਆ, ਮੈਂ ਇਹਨਾਂ ਨਾਲ ਖੇਡ।
ਤਿੰਨ ਪੀੜ੍ਹੀਆਂ ਦਾ ਤੁਸੀਂ ਵੀ ਖੇਡ ਲਈ ਆ।
ਤੇ ਚੌਥੀ ਹੁਣ ਆਪਾਂ ਹੁਣ ਅਗਾਂਹ ਜਿਹੜੇ ਆਹ ਤਿਆਰ ਕਰਨੇ ਆ, ਹਨਾ।
ਆ ਹੁਣ ਆੜੇ ਤਿਆਰ ਕਰ।
ਤੇ ਆਪਾਂ ਨੂੰ ਇਹ ਆ ਵੀ ਚਲੋ ਤੁਸੀਂ ਇਹ ਜਿੱਦਾਂ ਗੇਮ ਵਿੱਚ ਟਿਕੇ ਰਹੋ, ਨਾਲ ਆਪਣੇ ਨਾਲ ਬੰਦੇ ਜੋੜੀ ਜਾਓ, ਹਨਾ।
ਹੂੰ। ਜੋੜੀ ਜਾਓ।
ਜੋੜੇ ਆਦਤਾਂ ਨਾਲ ਜੁੜ ਕਿ ਤੁਸੀਂ ਇਨਸਾਨ ਚੰਗੇ ਆ, ਤੁਹਾਡਾ ਰਹਿਣਾ ਸਹਿਣਾ, ਬੋਲ ਚਾਲਣੀ, ਤੁਸੀਂ ਗਲਤ ਬੰਦੇ ਨਹੀਂ ਆ ਸਕਦੇ, ਬੰਦੇ ਹਮੇਸ਼ਾ ਉਹਨਾਂ ਨਾਲ ਜੁੜਨਗੇ।
ਹੂੰ। ਸਹੀ ਗੱਲ ਆ। ਹੂੰ। ਹੂੰ।
ਹੁਣ ਇਹਨਾਂ ਕਾਹਤੋਂ ਜੁੜੇ ਬੰਦੇ ਦੂਰੋਂ ਆਉਂਦੇ ਆ, ਇੱਥੇ ਆਉਂਦੇ ਏਰੀਏ 'ਚ ਵੀ ਜੁੜਦੇ, ਕਿਉਂਕਿ ਇੱਕ ਜਿੱਦਾਂ ਉਹਨੂੰ ਪਤਾ ਵੀ ਇੱਥੇ ਸਾਰਾ ਕੁ ਸਾਡਾ ਵੀ ਇਹ ਨਹੀਂ ਵੀ ਕੋਈ ਵੀ ਜਿੱਦਾਂ ਕਿਹਾ ਹੋਊ ਵੀ ਕਰਨਾ ਪੈਣਾ ਇੱਥੇ, ਜੇ ਉਹ ਕਹਿ ਤਾ ਤਾਂ ਹੋਣਾ ਉਹ ਹੀ। ਇਹ ਬੜਾ ਵਾ, ਵੀ ਮਾੜਾ ਬਾਕੀ ਮੁੰਡੇ ਤੂੰ ਅੰਦਰ ਬੈਠੇ ਇਕੱਲੇ ਇਕੱਲੇ ਨੂੰ ਸਾਤੋਂ ਬਗੈਰ ਵੀ ਬੋਲ ਸਕਦਾ ਵੀ ਇੱਦਾਂ ਨਹੀਂ ਵੀ ਆਪਾਂ ਹੁਣ ਕਹੀ ਚੱਲੀਏ ਵੀ ਅੱਜ ਸਾਰਾ ਸਮਾਨ ਲੈ ਆਂਦਾ ਵੀ ਆਹ ਜੀ ਆਹ ਜੀ, ਨਾ ਇਹ ਨਹੀਂ ਜੋ
ਸਹੀ ਗੱਲ। ਹੂੰ।
ਬਾਕੀ ਜਿਹੜੀ
ਹੈਗਾ ਲੋਕ ਦਿਖਾਵਾ ਨਹੀਂ।
ਹੂੰ।
ਜਿਹੜੀ ਬਾਕੀ ਨਾ ਅਕੈਡਮੀ ਦੀ ਡਾਈਟ ਹੁੰਦੀ ਇਹਦੀ ਜਿੱਦਾਂ ਲਿਮਟ ਦੀ।
ਹਾਂ।
ਹੁਣ ਕੋਈ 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 ਪਲੇਅਰ ਆਪਦੇ ਘਰੇ ਅੱਠ ਕਿਲੋ ਪੀਂਦਾ, ਕੋਈ ਪੰਜ ਕਿਲੋ, ਮੈਂ ਤਾਂ ਇੱਥੇ ਕਿਲੋ ਦੇ ਸਕਦਾ ਹਨਾ।
ਹਾਂ। ਹੂੰ।
ਮੈਂ ਫਰੂਟ ਦੀ ਵੀ ਮੈਂ ਇੰਨਾ ਦੇ ਸਕਦਾ। ਹਾਂ, ਚਿਕਨ ਲਿਆਂਦਾ ਤੁਸੀਂ ਖਾ ਲਓ ਰੱਜ ਕੇ, ਰੋਟੀ ਦਾਲ ਸਬਜ਼ੀ ਜਿੰਨੀ ਮਰਜ਼ੀ ਖਾਓ।
ਹੂੰ।
ਪਰ ਇਹ ਜਿਹੜੀਆਂ ਜਿੱਦਾਂ ਹੁਣ ਲਾ ਲਾ ਕੁਝ ਚੀਜ਼ਾਂ ਲਿਮਟ ਵਿੱਚ ਹੁੰਦੀਆਂ ਹਨਾ, ਉਸ ਤੋਂ ਇਲਾਵਾ ਤੁਸੀਂ ਜੋ ਖਾਣਾ ਖਾ ਸਕਦੇ ਆ।
ਹੂੰ।
ਲਿਆਉਂਦੇ ਆ ਮੁੰਡੇ, ਖਾਂਦੇ ਵੀ ਆ ਨਾ। ਵੀ ਆਪਾਂ ਇੱਦਾਂ ਨਹੀਂ ਕਿਸੇ ਨੂੰ ਡੱਕਿਆ, ਚਲੋ ਅੱਜ ਚਿਕਨ ਬਣਿਆ, ਅੱਜ ਕਿਸੇ ਨੇ ਕੋਈ ਆਟਾ ਆਪਦਾ ਤੁੜਕਾ ਨਹੀਂ ਲਾਇਆ, ਨਹੀਂ ਤਾਂ ਹਾਲਾਂਕਿ ਉਹ ਪੂਰਾ ਜ਼ੋਰ ਲਾ ਕੇ ਬਣਾਉਂਦਾ, ਇਹਨਾਂ ਨੇ ਵੀ ਆਪਦਾ ਅੱਡ ਲਾਉਣਾ, ਆਪਾਂ ਨਹੀਂ ਕੋਈ ਚੱਕਰ ਨਹੀਂ।
ਹੂੰ। ਝੋਨਾ ਹਾਂ।
ਬਾਕੀ ਭਲਵਾਨੋ ਅੱਜ ਤੁਹਾਡਾ ਏਸੀ ਚੱਲਦਾ ਰਹਿ ਗਿਆ, ਤੁਸੀਂ ਸਾਰੇ ਚੱਲ ਗਏ ਹੈਂ।
ਹਾਂ ਵੀਰੇ, ਹੋ ਗਿਆ। ਉਹ ਵੀਰੇ ਅਸੀਂ ਅੰਦਰ ਲੱਗੇ ਹੋਏ ਸੀ ਇੰਟਰਵਿਊ ਕਰਨ ਤਾਂ ਫਿਰ ਉਸ ਤੋਂ ਬਾਅਦ ਚੱਲਦਾ ਰਹਿ ਗਿਆ।
ਨਹੀਂ ਨਹੀਂ, ਉਹ ਮੈਂ ਉਹ ਤਾਂ ਕੁਦਰਤੀ ਦੇਖਿਆ, ਮੈਂ ਕਿਹਾ ਵੀ ਏਸੀ ਵੀ ਸੋਲਾਂ ਤੇ ਚੱਲੇ
ਚਲੋ ਬਹਿ ਜਾਓ, ਦਸ ਮਿੰਟ ਮੈਂ ਦਸ ਮਿੰਟ ਬਾਅਦ ਨਿਬੇੜੋ।
ਹੂੰ।
ਤੇ ਕੋਈ ਹੈ ਵੀ ਨਹੀਂ ਅੰਦਰ ਹਨਾ, ਤੇ ਏਦਾਂ ਹੈਗਾ।
ਹਾਂ। ਹੂੰ। ਚੱਲ ਠੀਕ ਆ ਵੀਰੇ, ਫਿਰ ਆਪਾਂ ਮਿਲਦੇ ਹਾਂ। ਠੀਕ ਆ ਉਸਤਾਦ ਜੀ।
ਵੀਰੇ ਮੁੰਡਾ ਤਕੜੇ ਹੋ ਕੇ ਕਰਦੇ ਆ ਇੰਟਰਵਿਊ ਆਪਾਂ ਜੀ।
ਜਾਂ ਕੱਲ ਨੂੰ ਮਿਲਦੇ ਆ।
ਹਾਂ, ਮਿਲਦੇ
ਜਦੋਂ ਮੁੰਡਾ ਤਕੜਾ ਹੋ ਗਿਆ ਉਦੋਂ ਇੰਟਰਵਿਊ ਕਰਦੇ ਆ ਜੀ ਆਪਾਂ।
ਨਹੀਂ ਰੱਬ
ਹਾਂ।
ਭਾਈ ਕਈਆਂ ਦਾ ਨਾ ਇਹ ਮਿਹਨਤ ਆ, ਮਿਹਨਤ ਰੰਗ ਲਿਆਉਂਦੀ ਆ। ਕਿਸੇ ਹਰ ਕੋਈ, ਜਿਵੇਂ ਦੱਸਿਆ ਨਾ ਗੁਣ ਕਿਸੇ ਨੂੰ, ਹਾਂ ਹਾਂ,
ਨਹੀਂ, ਮੁੰਡੇ ਜਨੂਨ ਹੈਗਾ ਭਾਜੀ, ਗੱਲਾਂ ਤੇ ਪਤਾ ਲੱਗ ਜਾਂਦਾ।
ਪੂਰਾ ਜਨੂਨ ਹੈ।
ਤੁਹਾਡੇ 'ਚ ਮਿਹਨਤ ਦਾ ਜਨੂਨ ਹੋਵੇ, ਇੱਕ ਥੋੜਾ ਤੁਹਾਡੇ ਟੈਲੈਂਟ ਵੀ ਚਾਹੀਦਾ ਨਾ, ਇਹਨਾਂ 'ਚ ਹੈ। ਤਕਰੀਬਨ ਆਪਣੇ ਕੋਲ ਜਿੰਨੇ ਮੁੰਡੇ ਸਾਰੇ ਟੈਲੈਂਟ ਵਾਲੇ ਹੀ ਆ। ਕੋਈ ਆਪਾਂ ਮੈਂ ਇਹਨਾਂ ਵਿੱਚੋਂ ਕੋਈ ਐ ਨਹੀਂ ਕਹਿ ਵੀ ਯਾਰ ਇੰਨੇ ਨਹੀਂ ਕੁਛ ਕਰਨਾ, ਇਹ ਕਰਨ ਵਾਲੇ ਹੀ ਆ।
ਹਾਂ, ਸਹੀ ਗੱਲ ਆ।
ਜਿਹੜੇ ਦੋ ਹਜ਼ਾਰ ਚੱਲ ਗਏ ਉਹ ਬਸ ਸਹੀ ਆ, ਇਹ ਹੈਗੇ ਹੀ ਆ।
ਜਿਨ੍ਹਾਂ ਨੇ ਘਰ ਛੱਡਤਾ ਉਹਦਾ ਸਾਰੇ ਹੀ ਕਰਨ ਵਾਲੇ। ਹਾਂ,
ਤਕਰੀਬਨ ਸਾਨੂੰ ਪਲੱਸ ਪੁਆਇੰਟ ਇਹ ਆ ਵੀ ਮੁੰਡੇ ਖੇਡਣ ਵਾਲੇ ਆਏ ਆ।
ਖੇਡਣ ਵਾਲੇ ਆ।
ਹਾਂ, ਜਿੱਦਾਂ ਹੁਣ ਆਹ ਮੁੰਡਾ ਆਨੰਦਪੁਰ ਸਾਹਿਬ ਤੋਂ ਆ, ਠੀਕ ਆ,
ਅੱਛਾ, ਠੀਕ ਹੈ, ਸਤਿ ਸ਼੍ਰੀ ਅਕਾਲ ਵੀਰੇ।
ਲੈ ਨਾਲ।
ਇਹ ਖੇਡਦਾ ਸੀ ਪਹਿਲਾਂ ਉੱਥੇ ਸੁਆਨ ਦੀ ਲੀਗ।
ਆਏ ਬਹਿ ਵੀਰੇ। ਅੱਛਾ।
ਹਾਂ, ਤੇ ਵਧੀਆ ਜਾਫੀ ਆ ਪੂਰਾ। ਹੁਣ ਆਪਾਂ ਇੱਧਰ ਅਸੀਂ ਉਹ ਪਿੰਡ Doaba ਲੀਗ ਖੜਾਈ ਦੀ ਆ।
ਹੂੰ ਹੂੰ।
ਹੁਣ ਜਿੱਡਾ ਇਹਦਾ ਕੱਦ ਕਾਠ ਆ, ਮਿਹਨਤ ਲੱਗੀ ਆ, ਐਂ ਆਪੇ ਦੂਜੇ ਪਾਸੇ ਲੈ ਆਉਣਾ।
ਹੂੰ।
ਇਹਦੀ ਮਿਹਨਤ ਆ, ਪਰ ਇਹ ਮਿਹਨਤ ਤੋਂ ਇੱਕ ਹੋਰ ਵੱਡੀ ਗੱਲ ਆ, ਮਿਹਨਤ ਤੋਂ ਇਹ ਜਵਾਬ ਨਹੀਂ ਦਿੰਦੇ, ਮਿਹਨਤ ਪੂਰੀ ਕਰਦੇ ਆ।
ਹਾਂ।
ਭਾਵੇਂ ਜੇ ਇਹਨਾਂ ਛਪਾੜੇ ਲਾਉਣਾ, ਛਪਾੜੇ ਲਾਈ ਜਾਣਗੇ।
ਹੂੰ।